ਅਫੀਰ ਆ ਗਈ ਹੁਣ ਕੀ ਚੰਦ ਚੜੂਗੀ ਅੱਜੇ ਮਗਰੋਂ।
ਹੋਰ ਬਾਪੂ ਕਿਵੇਂ, ਠੀਕ ਆ?
ਮੈਂ ਤਾਂ ਠੀਕ ਆ, ਤੂੰ ਦੱਸ ਠੀਕ ਆ?
ਬਸ ਵਧੀਆ, ਮੈਂ ਵੀ ਠੀਕ ਆਂਗੀ ਬਾਪੂ।
ਖੈਰ ਹੀ ਆ?
ਖੈਰ ਹੀ ਆ ਬਾਪੂ।
ਮੈਨੂੰ ਤਾਂ ਡਰ ਲੱਗਦਾ ਰਹਿੰਦਾ ਤੇਥੋਂ ਵੀ ਖਬਰ ਕੀ ਕਰੇਂਗੇ, ਹਜੇ ਕੱਲ੍ਹ ਤਾਂ ਝੱਜੂ ਪਾ ਕੇ ਗਈ ਸੀ।
ਨਹੀਂ ਬਾਪੂ, ਮੈਂ ਤਾਂ ਗਲਤੀ ਹੋ ਗਈ ਜਿਹੜਾ ਮੈਂ ਤੈਨੂੰ ਉੱਚਾ ਨੀਵਾਂ ਬੋਲਿਆ। ਤੁਹਾਨੂੰ ਪਤਾ ਤਾਂ ਹੈਗਾ, ਕਹਿੰਦੇ ਹੁੰਦੇ ਆ ਧੀਆਂ ਪੁੱਤਾਂ ਦਾ ਵੀ ਮਾਂ ਪਿਓ ਤੇ ਹੀ ਰੋਸੇ ਗਿੱਲੇ ਹੁੰਦੇ ਨੇਗੇ, ਦੂਜੇ ਸ਼ਰੀਕਾਂ ਨਾਲ ਥੋੜੀ ਅਗਲਾ ਕਰੂਗਾ।
ਉਹ ਮਾਂ ਪਿਓ ਤੇਰੇ ਉਸ ਕਿਤੇ ਹੁੰਦੇ ਆ, ਮੈਨੂੰ ਐ ਤਾਂ ਦੱਸਦੇ ਸੱਸ ਨਾਲ ਤਾਂ ਖੈਰ ਨਾ ਹੀ ਆ, ਕਿਤੇ ਸੱਸ ਨਾਲ ਤਾਂ ਨਹੀਂ ਹੁਣ ਜੁੰਡੇ ਕੜਾ ਕੇ ਆ ਗਈ।
ਨਹੀਂ ਬਾਪੂ, ਤੂੰ ਤਾਂ ਉਹੀ ਟੈਨਸ਼ਨ ਲਈ ਜਾਣਾ ਹੁੰਨਾ, ਕੋਈ ਗੱਲ ਨਹੀਂ ਹੋਈ।
ਮੈਨੂੰ ਕੋਈ ਭਰੋਸਾ ਨਹੀਂ ਤੇਰੇ ਤੇ ਰਿਹਾ ਪੁੱਤ ਹੁਣ। ਕਿਉਂ ਮੈਥੋਂ ਮੈਂ ਬਾਹਲੀਆਂ ਗੱਲਾਂ ਕਹੋ ਨੇ ਫਿਰ ਆਖੀ ਮੈਨੂੰ ਆਈ ਨੂੰ ਬਾਪੂ ਐ ਬੋਲਦਾ। ਨ- ਨਹੀਂ ਭਰੋਸਾ ਰਹਿੰਦਾ ਧੀ ਪੁੱਤ ਜਦੋਂ ਧੀ ਪੁੱਤ ਇਹੋ ਜਿਹੇ ਕੰਮ ਲੱਗ ਜੇ ਕਰਨ।
ਲੈ ਬਾਪੂ, ਹੁਣ ਤਾਂ ਮੈਨੂੰ ਅੱਜ ਐਂ ਲੱਗਦਾ ਵੀ ਜਿਵੇਂ ਤੈਨੂੰ ਮੇਰੇ ਆਈ ਦੀ ਖੁਸ਼ੀ ਹੋਈ ਨਹੀਂ ਹੁੰਦੀ ਹੈਗੀ। ਊਂ ਤੁਸੀਂ ਕਹਿੰਦੇ ਹੋ ਆਉਂਦੀ ਨਹੀਂ ਆਉਂਦੀ ਨਹੀਂ, ਅੱਜ ਮੈਂ ਆ ਗਈ, ਅੱਜ ਤੂੰ ਮੈਨੂੰ ਹੁਣ ਐਂ ਬੋਲੀ ਜਾਨਾ ਗਾ।
ਖੁਸ਼ੀਆਂ ਜੇ ਤਾਂ ਦੇ ਕੇ ਕੱਲ ਹੀ ਗਈ, ਚੌਵੀ ਘੰਟੇ ਲੰਘੇ ਨਹੀਂ, ਬਾਰਾਂ ਘੰਟੇ ਹੀ ਲੰਘੇ ਨਾ।
ਬਾਪੂ ਤੈਨੂੰ ਪਤਾ ਤਾਂ ਹੈਗਾ ਮੇਰਾ ਬੀਪੀ ਵੱਧ ਜਾਂਦਾ, ਮੈਨੂੰ ਫਿਰ ਪਤਾ ਨਹੀਂ ਲੱਗਦਾ ਮੈਂ ਕੀ ਕਹਿਣੀ ਆ ਕੀ ਨਾ।
ਅੱਛਾ, ਤੇਰਾ ਬੀਪੀ ਵੱਧ ਜਾਂਦਾ, ਹੁਣ ਬਾਈ ਸਾਲ ਦਾ ਬੀਪੀ ਵਧਣ ਲੱਗਾ, ਸਾਡਾ ਸੱਠ ਸਾਲ ਦਾ ਬੀਪੀ ਵੱਧਦਾ ਨਹੀਂ।
ਚੱਲ ਕੋਈ ਨਾ ਬਾਪੂ, ਤੂੰ ਹੋਰ ਦੱਸ, ਸਾਰੇ ਠੀਕ ਠਾਕ ਨੇ? ਬਾਈ ਹੁਣੀ, ਭਾਬੀ ਹੁਣੀ ਠੀਕ ਨੇ?
ਉਹ ਤਾਂ ਸਾਰੇ ਠੀਕ ਠਾਕ ਹੈ, ਤੇ ਤੂੰ ਨਾਲ ਜਵਾਕ ਨੂੰ ਨਾ ਲਈ।
ਬਾਪੂ ਤੈਨੂੰ ਪਤਾ ਤਾਂ ਹੈਗਾ ਹੁਣ ਛੁੱਟੀਆਂ ਪਹਿਲਾਂ ਪਈਆਂ ਹੋਈਆਂ ਸੀ, ਉਹ ਹੋਸਟਲ 'ਚ ਪੜਦਾਗਾ, ਹੁਣ ਸਕੂਲ ਲੱਗ ਗਏ, ਉਹ ਚਲਿਆ ਗਿਆ।
ਚੱਲ ਭੈਣ ਬਾਵੇ ਗਈ ਆ, ਫਿਰ ਵੀ ਕੋਈ ਗੱਲ ਨਹੀਂ। ਚੱਲ ਸਕੂਲ ਤਾਂ ਆਪਦੇ ਘਰ ਮਨ ਜਵਾਕ ਦੇ ਤੇ ਪੜੂਗਾ ਤਾਂ ਕੋ।
ਹਾਂ, ਤੇ ਹੁਣ ਬਾਪੂ ਦੇਖ, ਹੁਣ ਤੂੰ ਸਾਰਾ ਗੁੱਸਾ ਗਿੱਲਾ ਦਿਲ ਚੋਂ ਕੱਢ ਦੇ। ਹੁਣ ਮੈਂ ਨਾ ਚਾਰ ਦਿਨ ਰਹਿ ਕੇ ਜਾਊਂਗੀ, ਹੁਣ ਨਹੀਂ ਮੈਂ ਹਜੇ ਜਾਂਦੀ। ਹੁਣ ਆਏ ਨਾ ਕਹੀ ਜਾਈਂ ਕੁੜੀਏ ਚਲੀ ਜਾ ਚਲੀ ਜਾ, ਇੰਨੇ ਦਿਨ ਹੋ ਗਏ ਤੈਨੂੰ।
ਮੇਰੇ ਬੰਨੇ ਤਾਂ ਚਾਰ ਦਿਨ ਦੀ ਥਾਂ ਤੇ ਲਾ ਦੇ ਦਸ ਦਿਨ, ਪਰ ਮੇਰਾ ਵੀਰ ਮੈਥੋਂ ਫੇਰ ਆਖੇ ਬਾਪੂ ਕਹਿੰਦਾ ਵੀ ਕਿਸੇ ਨਾਲ ਸਿੰਗ ਨਾ ਫਸਾਈ, ਮੈਨੂੰ ਸਿੰਗਾਂ ਤੋਂ ਡਰ ਲੱਗਦਾ ਤੇਰੇ ਤੋਂ।
ਲੈ ਬਾਪੂ, ਮੈਂ ਇੰਨੀ ਕਮਲੀ ਆਂਗੀ, ਦੱਸ ਤੂੰ ਮੈਨੂੰ, ਮੈਂ ਕਿਹੜਾ ਇੱਥੇ ਅਗਲਿਆਂ ਨਾਲ ਲੜਦੀ ਫਿਰਦੀ ਆਂਗੀ।
ਸਿਆਣੀ ਸਿਆਣੀ ਹੈਗੀ ਕਿੱਦੇ ਸੀ, ਹੁਣ ਤੂੰ ਆਪਦੇ ਗੱਲੀ ਬਾਤ ਸਿਆਣੀ ਬਣੀ ਜਾ ਬਣੀ ਜਾ, ਇਹ ਤੋਂ ਪਹਿਲਾਂ ਤਾਂ ਸਿਆਣ ਵਾਲੀ ਇੱਕ ਗੱਲ ਨਹੀਂ ਕਰੀ ਤਾਂ ਕਦੇ।
ਬਾਪੂ ਜੇ ਤੈਨੂੰ ਆਇਆ ਹੁੰਦਾ ਨਾ, ਮੇਰੀ ਸੱਸ ਨਾਲ ਗੱਲ ਕਰ ਲਾ ਫੋਨ ਤੇ, ਉਹ ਆਪ ਕਹੂਗੀ ਵੀ ਹਾਂ ਉਹ ਤਾਂ ਆਪ ਇੰਨੀ ਖੁਸ਼ ਹੋਈ ਪਈ ਸੀ ਵੀ ਤੂੰ ਵਧੀਆ ਜਾਇਆ ਚਾਰ ਦਿਨ ਲਾਇਆ, ਉਹਨੇ ਤਾਂ ਸਗੋਂ ਮੈਨੂੰ ਆਪ ਭੇਜਿਆਗਾ।
ਉਹ ਉਹ ਤਾਂ ਮੈਂ ਦੇਖ ਲਈ ਸੀ ਉਹਦੀ ਵਿਚਾਰੀ ਜਿਉਣ ਜੋਗੀ ਜਿਉਂਦੀ ਵਸਦੀ ਰਹੇ, ਜਿਹੜੀ ਨੇ ਇਹੋ ਜਿਹੀਆਂ ਗੱਲਾਂ ਲੈਕ ਦੀਆਂ ਕਰੀਆਂ, ਦਿਮਾਗ ਦੀਆਂ ਕਰੀਆਂ, ਉਹਦਾ ਤਾਂ ਮੈਨੂੰ ਯਕੀਨ ਹੈ।
ਤੂੰ ਇੱਥੇ ਦੇ ਲੈ, ਤੂੰ ਮੈਨੂੰ ਐਂ ਬੋਲੀ ਜਾਨਾ।
ਮੈਂ ਸਾਰੀਆਂ ਗੱਲਾਂ ਕਰ ਲਈਆਂ ਸੀ ਉਹਦੇ ਨਾਲ, ਦੇਖ ਉੱਥੇ ਇੱਕ ਬੈਠ ਕੇ ਗਈ ਆ, ਘੰਟਾ ਲਾ ਕੇ ਗਈ ਆ, ਪਰ ਤੇ ਇੱਥੋਂ ਡਰਦੀ ਉਹ ਵੀ ਚੋਰ ਜਰਕ ਜਰਕ ਮੁੜ ਗਈ। ਡਰ ਤੈਨੂੰ ਉਹ- ਉਹਨੂੰ ਵੀ ਸੱਪ ਵਾਂਗੂ ਡਰ ਲੱਗਦਾ ਤੇਥੋਂ।
ਨਹੀਂ ਬਾਪੂ, ਤੈਨੂੰ ਹੀ ਲੱਗਦਾਗਾ, ਸਾਡੀ ਤਾਂ ਬਥੇਰੀ ਸੱਸ ਨੂੰਹਾਂ ਦੀ ਬਣਦੀ ਆਗੀ, ਤੈਨੂੰ ਮੈਂ ਦੱਸਾਂ।
ਬਣਦੀ ਹੋਊਗੀ, ਬਣਦੀ ਰਹੇ, ਰੱਬ ਕਰੇ, ਮੈਂ ਕਹਿੰਦਾ ਸ਼ੁਕਰ ਹੈ ਬਣਦੀ ਰਹੇ, ਪਰ ਤੇਰੇ ਬਾਪੂ ਨੂੰ ਯਕੀਨ ਨਹੀਂ ਹਜੇ ਪੁੱਤ ਕੋਈ ਆਉਂਦਾ ਜਿੰਨੇ ਦਿਨ ਕੋਈ ਸ਼ਾਂਤੀ ਦਾ ਮਾਹੌਲ ਨਹੀਂ ਕੋਈ ਦਿਸਦਾ ਨਾ ਮੂਹਰੇ, ਉਹਨੇ ਦਿਨ ਤੇਰੇ ਬਾਪੂ ਨੂੰ ਯਕੀਨ ਨਹੀਂ ਹੈਗਾ ਤੇਰੇ ਤੇ ਕੋਈ ਹਜੇ।
ਹਾਂ
ਸੱਚ ਕਹਾਲ ਹੈ ਚੋ ਕਿਵੇਂ ਕਹਾਲ ਹੈ, ਆਪਾਂ ਤਾਂ ਆਪਾਂ ਤੋਂ ਯਕੀਨ ਨਹੀਂ ਕਰ ਸਕਦੇ ਭਾਈ।
ਤੂੰ ਹੁਣ ਬਾਪੂ ਐ ਨਾ ਬੋਲੀ ਜਾ, ਚੱਲ ਤੂੰ ਹੁਣ ਐ ਕਹਿ ਭਾਬੀ ਨੂੰ ਚਾਹ ਪਾਣੀ ਤਾਂ ਮੈਨੂੰ ਪਿਲਾਵੇ, ਕਿਹੜਾ ਵੇਲਾ ਹੋ ਗਿਆ, ਉਹ ਤਾਂ ਮੈਨੂੰ ਦੀਦੀ ਹੋਈ ਨਹੀਂ।
ਭਾਬੀ ਕੋਲੇ ਜਾ, ਜਾ ਕੇ ਸਿਰ ਪ੍ਰਸਾਦ ਲੈ, ਆਪ ਹੀ ਚਾਹ ਪੀ ਲੈ, ਜਾ ਵਗ ਜਾ, ਭੱਜ ਜਾ।
ਚੱਲ ਕੋਈ ਨਾ, ਮੈਂ ਭਾਬੀ ਤੋਂ ਵੀ ਗਲਤੀ ਮੰਗ ਮੰਗ ਲੂੰਗੀ ਵੀ ਮੈਂ ਉਦਣ ਉਹਨੂੰ ਗੁੱਸੇ 'ਚ ਬੋਲੀ ਆਂਗੀ।
ਚਲ ਕੋਈ ਨੀ, ਗਲਤੀਆਂ ਗੁਲਤੀਆਂ ਕੁੜੀਆਂ ਕਿਸੇ ਤੋਂ ਨਹੀਂ ਮੰਨਦੀਆਂ ਹੁੰਦੀਆਂ, ਕਿਉਂ ਗਲਤੀਆਂ ਮੰਨੇਗੀ ਤੂੰ? ਜਿਉਂਦੀ ਵਸਦੀ ਨਾ, ਨਾ ਅਸੀਂ ਗਲਤੀਆਂ ਮਨਵਾਈਏ, ਬਸ ਕੋਈ ਗੱਲ ਨਹੀਂ, ਕੀ ਖਾਸ ਗੱਲ ਆ।
ਨਹੀਂ ਬਾਪੂ, ਐਂ ਤਾਂ ਮੈਨੂੰ ਵੀ ਅਹਿਸਾਸ ਹੋਇਆ ਬਾਅਦ ਦੇ ਵਿੱਚ ਵੀ ਮੈਂ ਇੰਨਾ ਗਲਤ ਬੋਲੀ ਆਂਗੀ ਭਾਬੀ ਨੂੰ, ਮੈਨੂੰ ਨਹੀਂ ਬੋਲਣਾ ਚਾਹੀਦਾ ਸੀਗਾ।
ਬਸ ਤੂੰ ਹਾਂ ਚਲੋ ਕੋਈ ਨਹੀਂ,
ਚਲ ਉਹ ਕਿਹੜਾ ਦੂਜੀ ਆਗੀ, ਹੈ ਤਾਂ ਮੇਰੀ ਆਪਦੀ ਹੋਈ ਆਗੀ। ਚੱਲ ਕੋਈ ਨਾ, ਮੈਂ ਉਹ ਭਾਬੀ ਨਾਲ ਗੱਲ ਕਰ ਲੂੰਗੀ।
ਕਰ ਲਈ ਕਰ ਲਈ ਕਰ ਲਈ, ਸ਼ਾਬਾਸ਼, ਸ਼ੁਕਰ ਹੈ ਮੇਰੇ ਮਾਲਕਾ ਜਿਹੜਾ ਇਹ ਭੋਲੇ ਕਮਲੇ ਜਵਾਕ ਨੂੰ ਵੀ ਇੰਨੀ ਮੱਤ ਆ ਗਈ ਓਏ।
ਹਾਂ ਠੀਕ ਹੈ।
ਇਹ ਕਿਵੇਂ ਖਾਨੇ ਦੀ ਗੱਲ ਕੀ ਪਈ, ਬੁੜੀ ਰਾਣੀ ਨਾਲ ਜਿੰਦੀ ਬੈਠੀ ਹੋਵੇ, ਮੈਨੂੰ ਤਾਂ ਤਸੱਲੀ ਹੈ ਨਹੀਂ ਤੇ ਭੋਰਾ। ਚੱਲ ਮਨਾ, ਕੁੜੀ ਤਾਂ ਕੁੜੀ ਤਾਂ ਤੇਰੀ ਵੱਜੂਗੀ ਫੇਰ ਵੀ, ਕੋਈ ਨੀ। ਚੱਲ ਦੁੱਧ ਵਾਲਾ ਆ ਗਿਆ, ਦੁੱਧ ਦੀ ਘੁੱਟ ਵੀ ਪਾਉਣੀ ਹੋਊ ਇਹਨੂੰ।
ਕੀ ਗੱਲ ਜੀ, ਮੈਂ ਤੁਹਾਨੂੰ ਇੰਨੇ ਫੋਨ ਲਾਏ, ਤੁਸੀਂ ਫੋਨ ਹੀ ਨਹੀਂ ਚੱਕਦੇ ਹੁੰਦੇ। ਕਈ ਵਾਰ ਕੋਈ ਜ਼ਰੂਰੀ ਕੰਮ ਵੀ ਹੁੰਦਾ, ਫੋਨ ਤਾਂ ਚੱਕ ਲਿਆ ਕਰੋ।
ਉਹ ਯਾਰ ਮੈਂ ਮੋਟਰਸਾਈਕਲ ਤੇ ਆਈ ਜਾਂਦਾ ਸੀ, ਮੈਨੂੰ ਪਤਾ ਨਹੀਂ ਲੱਗਿਆ ਹੈਗਾ ਕੀ ਹੋ ਗਿਆ।
ਹੋਣਾ ਕਰਨਾ ਕੀ ਸੀ, ਅਸ਼ਿੰਦਰ ਤਾਈ ਨਹੀਂ ਹੈਗੀ ਤੇ ਉਹ ਮੇਰੇ ਕੋਲ ਗੱਲ ਕਰਦੀ ਸੀ।
ਹਾਂ। ਹੂੰ।
ਉਹ ਦੇਖ ਲਾ, ਉਹਦੀ ਨੂੰਹ ਦੇ ਕਿੰਨਾ ਚਿਰ ਜਵਾਕ ਨਹੀਂ ਹੋਇਆ ਸੀਗਾ।
ਹਾਂ ਹਾਂ।
ਫਿਰ ਉਹਨਾਂ ਨੇ ਕਿਤੋਂ ਦਵਾਈ ਲੈਤੀ ਸੀਗੀ, ਉਹਨਾਂ ਨੇ ਸਾਰਾ ਐਡਰੈਸ ਮੈਨੂੰ ਲਿਖ ਕੇ ਦਿੱਤਾ।
ਅੱਛਾ, ਵੀ ਰੱਬ ਨੇ ਸੁਣ ਲਈ ਉਹਨਾਂ ਦੀ।
ਹਾਂ ਹਾਂ, ਤੇ ਉਹਨਾਂ ਦੀ ਰੱਬ ਨੇ ਵਧੀਆ ਸੁਣ ਲਈ। ਤੇ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਹਰਪ੍ਰੀਤ ਭੈਣ ਵੀ ਉੱਥੋਂ ਦਵਾਈ ਲੈ ਲੇ।
ਹਾਂ, ਮੈਂ ਤੈਨੂੰ ਇੱਕ ਗੱਲ ਦੱਸਾਂ ਮੀਤ, ਹੁਣ ਉਹਨਾਂ ਨੂੰ ਦੇਖ ਲੈ ਕਿੰਨੇ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ। ਜੇ ਰੱਬ ਨੇ ਸੁਣਨੀ ਹੁੰਦੀ ਨਾ, ਉਹਨਾਂ ਦੀ ਸੁਣ ਲੈਂਦੀ, ਉਹਨਾਂ ਦੇ ਕਰਮਾਂ 'ਚ ਜਵਾਕ ਹੈ ਹੀ ਨਹੀਂ।
ਜਵਾਕ ਤਾਂ ਕਰਮਾਂ 'ਚ ਹੈ ਨਹੀਂ ਜੀ, ਮੈਂ ਮੰਨਦੀ ਆ, ਪਰ ਪਤਾ ਨਹੀਂ ਹੁੰਦਾ ਪਰਮਾਤਮਾ ਦੇ ਘਰੇ ਕਹਿੰਦੇ ਦੇਰਾਂ ਦੇਰ ਨਹੀਂ ਦੇਣ ਲੱਗੇ ਨੇ ਨਾ, ਜਦੋਂ ਉਹਨੇ ਦੇਣਾ ਹੋਇਆ ਤਾਂ ਮਿੰਟ ਮਾਰਨਾਗਾ। ਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿੰਦੀ ਸੀਗੀ ਵੀ ਜੇ ਚੱਲ ਆਪਣੇ ਦੋ ਜਵਾਕ ਹੁੰਦੇ ਹਨਾ ਤੇ ਆਪਾਂ ਇੱਕ ਦੇ ਦਿੰਦੇ।
ਹੂੰ।
ਗੱਲ ਕਰ ਆਪਣੇ ਵੀ ਤੈਨੂੰ ਪਤਾ ਇੱਕ ਇੱਕ ਮੁੰਡਾ ਸੁੱਖ ਨਾਲ, ਤੇ ਨਾ ਹੀ ਮੈਂ ਦੂਜਾ ਚਾਂਸ ਲੈਣ ਜੋਗੀ ਆ।
ਉਹ ਉਹੀ ਤਾਂ ਗੱਲ ਹੈ। ਨਾਲੇ ਤੈਨੂੰ ਮੈਂ ਦੇਖ, ਇੱਥੇ ਮੇਰੀਆਂ ਦੋ ਗੱਲਾਂ ਨੇ। ਇੱਕ ਗੱਲ ਤਾਂ ਇਹ ਹੈ ਵੀ ਜੇ ਰੱਬ ਨੇ ਦੇਣਾ ਤਾਂ ਬਿਨਾਂ ਦਵਾਈਆਂ ਤੋਂ ਵੀ ਦੇ ਦੂਗਾ। ਦੂਜੀ ਗੱਲ ਇਹ ਵੀ ਆਪਣੇ ਇੱਕ ਜਵਾਕ ਹੀ ਆ, ਤੂੰ ਵੀ ਬਿਮਾਰ ਰਹਿੰਦੀ ਆ, ਦੁਬਾਰੇ ਚਾਂਸ ਲੈ ਨਹੀਂ ਸਕਦੀ। ਤੇ ਜੇ ਆਪਣੇ ਦੋ ਵੀ ਹੁੰਦੇ ਆਪਾਂ ਤਾਂ ਵੀ ਨਹੀਂ ਦੇ ਸਕਦੇ ਸੀਗੇ।
ਕਿਉਂ ਫਿਰ ਕਿਉਂ ਨਹੀਂ ਦੇ ਸਕਦੇ ਸੀ? ਉਹ ਕਿਹੜਾ ਦੂਰ ਦੀ ਰਿਸ਼ਤੇਦਾਰੀ ਸੀ?
ਉਹ ਗੱਲ ਉਹ ਨਹੀਂ ਹੈਗੀ ਕਮਲੀਏ, ਲੋਕ ਗੱਲਾਂ ਬਣਾਉਣ ਲੱਗ ਜਾਣਗੇ ਵੀ ਭੈਣ ਦੇ ਹੀ ਜ਼ਮੀਨ ਤੇ ਅੱਖ ਹੋ ਗਈ ਤਾਂ ਹੀ ਭਰਾ ਨੇ ਆਪਦੇ ਜਵਾਕ ਭੈਣ ਨੂੰ ਗੋਦ ਦੇਤਾ।
ਹਾਂਜੀ
ਇਹ ਚੀਜ਼ਾਂ ਤਾਂ ਇਹਦੀ ਹਰਪ੍ਰੀਤ ਦੀ ਨਣਦ ਨੂੰ ਚਾਹੀਦੀਆਂ ਨੇ। ਨਾਲੇ ਪਿੱਛੇ ਤਾਂ ਵਿਆਹ ਹੋਇਆ, ਇੱਕ ਜਵਾਕ ਹੈ, ਉਹ ਕਿਹੜਾ ਬਿਮਾਰ ਠਮਾਰ ਰਹਿੰਦੀ ਹੈ, ਚਾਂਸ ਲੈ ਸਕਦੀ ਹੈ ਵੀ ਇੱਕ ਜਵਾਕ ਇਹਨਾਂ ਨੂੰ ਦੇ ਦੇ।
ਸਹੀ ਗੱਲ ਆ। ਗੱਲ ਤਾਂ ਤੁਹਾਡੀ ਸਹੀ ਹੈ ਜੀ, ਟੱਲੀ ਵਰਗੀ ਆ, ਅਹ ਡੱਪ ਡੱਪ ਫਿਰਦੀ ਹੁੰਦੀ ਆ। ਆਪਾਂ ਕਿੰਨੇ ਵਾਰ ਰਿਸ਼ਤੇਦਾਰਾਂ 'ਚ ਵਿਆਹ ਸ਼ਾਦੀਆਂ 'ਚ ਇਕੱਠੇ ਹੋਏ ਆ, ਵਧੀਆ ਫਿਰਦੀ ਹੁੰਦੀ ਹੈਗੀ, ਤੇ ਉਹ ਇੱਕ ਜਵਾਕ ਜੰਮ ਕੇ ਦੇ ਦੇ ਫਿਰ ਕਿੱਡੀ ਕੁ ਗੱਲ ਆ।
ਉਹੀ ਗੱਲ ਆ, ਹੁਣ ਉਹ ਬਗਾਨਾ ਥੋੜੀ ਕੋਈ ਸਮਝਾਊਗਾ, ਆਪ ਨੂੰ ਚਾਹੀਦਾ।
ਨਾਲੇ ਜੀ ਉਹਦੀ ਤਾਂ ਨਾਰਮਲ ਡਿਲੀਵਰੀ ਹੋਈ ਸੀ, ਉਹਦਾ ਤਾਂ ਆਪਰੇਟ ਵੀ ਨਹੀਂ ਹੋਇਆ ਸੀਗਾ।
ਚਲ ਹੁਣ ਆਪਾਂ ਕੀ ਕਰ ਸਕਦੇ ਆ, ਬਾਕੀ ਦੇਖਾਂਗੇ ਗੱਲ ਕਰਕੇ। ਤੇ ਅੱਬਲ ਤਾਂ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਇਹ ਗੱਲ ਕਰ ਲੈਣ ਹਨਾ। ਤੇ ਰਹੀ ਗੱਲ ਆ ਦਵਾਈਆਂ ਦਵਾਈਆਂ ਦੀ, ਉਹ ਤਾਂ ਵਿਚਾਰੀ ਪਹਿਲਾਂ ਦਵਾਈਆਂ ਖਾ ਖਾ ਕੇ ਖੋਖਲੀ ਹੋਈ ਪਈ ਹੈ, ਜਿੰਦ ਜਾਨ ਉਹ ਚ ਰਹੀ ਨਹੀਂ ਹੈਗੀ। ਤੇ ਹੁਣ ਦਵਾਈਆਂ ਦਾ ਵੀ ਕਿੰਨਾ ਕੁ ਅਸਰ ਹੋਊਗਾ, ਇੰਨੇ ਸਾਲ ਤਾਂ ਉਹਨਾਂ ਨੇ ਦਵਾਈਆਂ ਖਾਧੀਆਂ, ਉੱਥੋਂ ਵੀ ਦਵਾਈਆਂ ਲੈ ਲਈਆਂ ਜਿੱਥੇ ਸੌ ਪਰਸੈਂਟ ਗਾਰੰਟੀ ਦਿੰਦੇ ਸੀਗੇ, ਉੱਥੋਂ ਨਹੀਂ ਹੋਇਆ ਹੈਗਾ, ਆਹ ਦਵਾਈਆਂ ਨਾਲ ਕਿੱਥੋਂ ਹੋ ਜਾਊਗਾ। ਤੇ ਤੂੰ ਐਂ ਕਰ, ਮੈਨੂੰ ਰੋਟੀ ਪਾ ਕੇ ਦੇ।
ਚਲੋ ਕੋਈ ਨਹੀਂ ਜੀ, ਪਾ ਕੇ ਦਿੰਦੀ ਹਾਂ ਰੋਟੀ।
ਹਾਂ, ਉਹੀ ਗੱਲ।
ਸੱਚੀ ਹਰਪ੍ਰੀਤ ਭੈਣ ਬਾਰੇ ਸੋਚ ਕੇ ਤਾਂ ਨਾ ਮੈਨੂੰ ਵੀ ਦੁੱਖ ਜਿਹਾ ਹੁੰਦਾ। ਦੇਖ ਮੇਰੇ ਕੋਲ ਵੀ ਜਵਾਕ ਹੈਗਾ ਤੇ ਵੀ ਉਹਨਾਂ ਦਾ ਘਰ ਖਾਲੀ ਆ। ਜੇ ਪਰਮਾਤਮਾ ਚੱਲ ਇਹ ਨੀ ਆਪਾਂ ਕਹਿੰਦੇ ਪੋਤੀ ਦੇਵੇ, ਧੀ ਵੀ ਦੇ ਦਿੰਦਾ ਨਾ, ਚੱਲ ਕਹਿੰਦੇ ਹੁੰਦੇ ਆ ਜਦੋਂ ਹਨੇਰੀ ਆ ਗਈ ਮੀਂਹ ਦੀ ਵੀ ਆਸ ਆ।
ਉਹ ਤਾਂ ਗੱਲ ਸਹੀ ਆ, ਬੰਦੇ ਦੇ ਹੱਥ 'ਚ ਹੋਵੇ ਤਾਂ ਬੰਦਾ ਤਾਂ ਕੀ ਕੁਛ ਕਰਦੇ। ਗੱਲ ਕਰ, ਇਹ ਤਾਂ ਪ੍ਰਮਾਤਮਾ ਦੇ ਹੱਥ 'ਚ ਆ। ਹੁਣ ਪ੍ਰਮਾਤਮਾ ਅੱਗੇ ਆਪਣਾ ਜ਼ੋਰ ਨਹੀਂ ਚੱਲਦਾ ਹੈਗਾ ਹਨਾ।
ਉਹੀ ਤਾਂ ਗੱਲ ਹੈ ਜੀ।
ਹਾਂ, ਚੱਲ ਆ ਜਾ।
ਚਲੋ ਕੋਈ ਨਹੀਂ, ਮੈਂ ਪਾਉਣੀ ਆ ਰੋਟੀ, ਆ ਜਾਓ।
ਹਾਂ ਬਈ ਵਧੀਆ। ਹੂੰ, ਹੋਰ ਬਾਈ ਬੰਟੂ ਕਿਵੇਂ ਆ? ਅੱਛਾ ਅੱਛਾ, ਠੀਕ ਹੈ। ਤੇ ਗੈਰੀ ਦਾ ਕੀ ਹਾਲ ਹੈ ਮੀਤ? ਅੱਛਾ, ਚਲੋ ਵਧੀਆ, ਅ, ਵਧੀਆ ਰੌਣਕ ਲੱਗੀ ਰਹਿੰਦੀ ਹੈ, ਮਾਂ ਪੁੱਤ ਘਰੇ ਹੁੰਦੇ ਹੋ। ਹੂੰ। ਹੋਰ ਬੱਚਾ ਗੋਦ ਲੈਣ ਬਾਰੇ ਤਾਂ ਅਸੀਂ ਸੋਚਿਆ ਨਹੀਂ ਊਂ, ਪਰ ਆਏਂ ਆ ਨਾ ਵੀ ਜੇ ਨਹੀਂ ਵੀ ਕਰਮਾਂ 'ਚ, ਬੱਚਾ ਵੀ ਗੋਦ ਲੈ ਸਕਦੇ ਆ, ਐਡੀ ਵੀ ਕੋਈ ਵੱਡੀ ਗੱਲ ਨਹੀਂ। ਹਾਂ, ਨਾਲੇ ਐਂ ਹੁੰਦਾ ਨਾ ਵੀ ਉਹ ਉਹ ਵੀ ਪਰਮਾਤਮਾ ਨੇ ਉੱਪਰੋਂ ਲਿਖ ਕੇ ਹੀ ਭੇਜੇ ਹੁੰਦੇ ਆ, ਵੀ ਉਹਨਾਂ ਦੇ ਜਦੋਂ ਅਸਲੀ ਮਾਂ ਪਿਓ ਨਹੀਂ ਉਹਨਾਂ ਨੂੰ ਰੱਖ ਸਕਦੇ। ਹਾਂ। ਹੂੰ। ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਪਾਉਂਦੀ, ਕੁੜੀ ਹੋਵੇ ਗੋਦ ਲੈ ਲਾਂਗੇ। ਹਾਂ। ਨਾ ਨਾ, ਕੋਈ ਜ਼ਰੂਰੀ ਨਹੀਂ ਵੀ ਮੁੰਡਾ ਹੀ ਗੋਦ ਲੈਣਾ, ਕੁੜੀ ਕਿਹੜਾ ਲੈ ਨਹੀਂ ਸਕਦੇ ਗੋਦ। ਹੂੰ। ਹੋਰ ਮੈਂ ਤਾਂ ਆਪ ਇਕੱਲੀ ਜਿਹੀ ਬੈਠੀ ਸੋਚੀ ਜਾਂਦੀ ਹਾਂ, ਮੈਂ ਕਿਹਾ ਲੈ ਇੱਥੋਂ ਨਾ ਆਪਣੇ ਪਿੰਡ ਚੋਂ ਕਿਸੇ ਨੇ ਨਾ ਬੱਚਾ ਗੋਦ ਲਿਆ। ਹਾਂ। ਅੱਛਾ, ਵੀਹ ਸਾਲਾਂ ਬਾਅਦ ਬੱਚਾ ਹੋ ਗਿਆ। ਅੱਛਾ, ਸਿੰਦਰ ਮਾਸੀ ਨੇ ਦੱਸ ਪਾਈ ਸੀ। ਠੀਕ ਹੈ। ਅੱਛਾ, ਤੁਸੀਂ ਐਡਰੈਸ ਵੀ ਲਿਖ ਲਿਆ। ਨਹੀਂ ਮੀਂਹ ਤਾਂ ਐਂ ਹੈ, ਦਵਾਈ ਦਵੂਈ ਲੈਣ ਦੀ ਤਾਂ ਕੋਈ ਗੱਲ ਨਹੀਂ, ਪਰ ਊਂ ਐਂ ਆ ਵੀ ਦਵਾਈਆਂ ਨਾਲ ਫਰਕ ਪੈਂਦਾ ਨਹੀਂ।
ਅੱਛਾ, ਪੱਕੀ ਗੱਲ ਹੈ? ਫਿਰ ਕੋਈ ਨਾ, ਮੈਂ ਹੈਪੀ ਨਾਲ ਗੱਲ ਕਰ ਲੂੰਗੀ, ਫਿਰ ਲੈ ਆਵਾਂਗੇ ਦਵਾਈ। ਹਾਂ, ਜੇ ਨਾ ਕੋਈ ਰਾਹ ਦਿਸਿਆ ਫਿਰ ਉਹ ਕੋਈ ਨਾ, ਬੱਚੇ ਦਾ ਸੋਚ ਲਾਂਗੇ ਐਂ ਗੋਦ ਲੈਣ ਦਾ ਵੀ। ਹਾਂ, ਅੱਛਾ ਅੱਛਾ, ਬਾਈ ਵਨ ਟੂ ਨੂੰ ਵੀ ਦੱਸ ਦਿਓ ਤੁਸੀਂ। ਠੀਕ ਹੈ। ਚੱਲ ਕੋਈ ਨਾ ਬਈ, ਤੁਹਾਡਾ ਤਾਂ ਢਿੱਡ ਮੱਚਦਾ ਹੀ ਆ, ਤੁਹਾਨੂੰ ਤਾਂ ਐਂ ਹੁੰਦਾ ਹੀ ਹੈ ਵੀ ਸਾਡੀ ਭੈਣ ਵੀ ਸਾਡੇ ਬਰੋਬਰ ਹੋ ਜੇ। ਹਾਂ ਹਾਂ, ਦੀਦੀ ਆਏ ਹੋਏ ਆ। ਆ ਬਸ ਮੈਂ ਤਾਂ ਧੁੱਪੇ ਜੇ ਬੈਠੀ ਸੀ, ਹੂੰ, ਨਹਾ ਕੇ ਜੇ ਆਈ ਸੀ। ਚੱਲ ਕੋਈ ਨਾ, ਆ ਜਾਇਓ ਤੁਸੀਂ, ਮਾਰ ਮਾਰ ਲਿਓ ਗੇੜਾ। ਹੂੰ ਹੂੰ, ਕੋਈ ਨਾ, ਬਾਈ ਦੇ ਫੋਨ ਤੇ ਭੇਜ ਦਿਓ, ਭਾਵੇਂ ਆਇਆ ਫੋਨ ਤੇ ਐਡਰੈਸ ਭੇਜ ਦਿਓ। ਠੀਕ ਹੈ, ਠੀਕ, ਓ ਚੰਗਾ ਵੀ। ਲੈ ਪਤਾ ਲੈ, ਨਵੇਂ ਡਾਕਟਰ ਦੀ ਦੱਸ ਪਾਤੀ, ਵੀਹ ਸਾਲਾਂ ਬਾਅਦ ਹੋ ਗਿਆ। ਚਲੋ ਕਰੂੰਗੀ ਅੱਜ ਹੈਪੀ ਨਾਲ ਗੱਲ।
ਬਾਪੂ, ਲੈ ਘੁੱਟ ਚਾਹ ਪੀ ਲਾ।
ਲਿਆ ਭਾਈ, ਚੰਗਾ ਹੋ ਗਿਆ ਤੂੰ ਬਿੜਕਤ ਆ ਗਈ ਵੀ ਚਾਹ ਪੀਣੀ ਹੈ ਬਾਪੂ ਨੇ। ਇਹਦਾ ਸਾਲਾ ਬਿੜਕ ਵੀ ਲੈਣੋਂ ਹਟ ਗਏ ਚਾਹ ਦੀ, ਪਤਾ ਨਹੀਂ ਕਿੱਧਰ ਉਲਝੇ ਨੇ, ਕੀ ਦਿਮਾਗ ਲੜਿਆ ਦਾ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ, ਹੋਇਆ ਕੀ ਇਹਨਾਂ ਨੂੰ।
ਬਾਪੂ, ਉਹਨੂੰ ਜੇ ਬੇਲ ਮਿਲੂਗੀ ਤਾਂ ਹੀ ਤੈਨੂੰ ਚਾਹ ਪਾਣੀ ਪੁੱਛੂਗੀ, ਉਹ ਤਾਂ ਆਪਦੇ ਕੰਮ ਕਰਦੀ ਰਹਿੰਦੀ ਆ। ਤੈਨੂੰ ਨਹੀਂ ਪਤਾ ਘਰ ਦੇ ਵਿੱਚ ਕੀ ਕੁਛ ਹੁੰਦਾ, ਤੈਨੂੰ ਨਹੀਂ ਦੱਸਿਆ।
ਕੀ ਹੁੰਦਾ ਹੁਣ?
ਬਾਪੂ ਸੁਣ ਬਣਾ ਲਵੇ, ਉਹ ਤਾਂ ਹੋਰ ਹੀ ਸਲਾਹਾਂ ਕਰੀ ਜਾਂਦੇ ਆ, ਤੇਰਾ ਤਾਂ ਦੇ ਲਾ ਬਾਤ ਵੀ ਨਹੀਂ ਪੁੱਛੀ।
ਕੀ ਸਲਾਹਾਂ ਕਰਦੇ ਨੇ ਹੁਣ?
ਉਹ ਤਾਂ ਕਿਸੇ ਦਾ ਜਵਾਕ ਲੈਣ ਨੂੰ ਕਹਿੰਦੇ ਆ।
ਗੋਤਾ?
ਹਾਂ।
ਪੱਕੀ ਗੱਲ ਹੈ ਇਹ?
ਬਾਪੂ ਦੇਖ, ਉਦੋਂ ਮੈਂ ਉਹਨੂੰ ਕਿੰਨਾ ਕਹਿੰਦੀ ਰਹੀ ਆ ਭਾਬੀ ਨੂੰ ਵੀ ਭਾਬੀ ਚੱਲ ਤੂੰ ਮੇਰੇ ਨਾਲ ਚੱਲ, ਆਪਾਂ ਮਾਨਸਾ ਡਾਕਟਰ ਕੋਲੇ ਜਾਂਦੇ ਆ। ਉਦੋਂ ਕਹਿੰਦੀ ਸੀ ਨਹੀਂ ਮੈਂ ਨਹੀਂ ਜਾਂਦੀ ਹੈਗੀ, ਮੇਰੇ ਪਿੱਛੇ ਲੱਗੀ ਉਹ। ਉਦੋਂ ਮੈਂ ਕਹਿੰਦੀ ਆ ਜਿਹੜੀ ਗੱਲ, ਉਹ ਤਾਂ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਆ। ਹੁਣ ਆਪਦੀਆਂ ਮਰਜ਼ੀਆਂ ਕਰਦੇ ਫਿਰਦੇ ਆ। ਨਾਲੇ ਬਾਪੂ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਕਿਹੜਾ ਕੋਈ ਕਿਸੇ ਦਾ ਹੁੰਦਾ, ਬਗਾਨਾ ਖੂਨ ਬਗਾਨਾ ਹੀ ਹੁੰਦਾ, ਬਗਾਨਾ ਖੂਨ ਵੀ ਕਦੇ ਆਪਦਾ ਬਣਦਾਗਾ?
ਜੇ ਬਗਾਨੇ ਖੂਨ ਆਪਦੇ ਬਣ ਜਾਣ ਭਾਈ, ਫੇਰ ਗੱਲਾਂ ਕਾਹਦੀਆਂ ਹੈਂ? ਫਿਰ ਦੁਨੀਆ ਨਾ ਹੋ ਰਹੇ।
ਹਾਂ, ਤਾਂ ਹੀ ਤਾਂ ਹੀ ਤਾਂ ਮੈਂ ਕਹਿੰਦੀ ਆ ਫਿਰ ਅਗਲਾ ਆਪਦਿਆਂ ਨੂੰ ਕਾਹਨੂੰ ਰੋਵੇ। ਹੁਣ ਮੇਰੀ ਗੱਲ ਸੁਣ, ਹੁਣ ਮੈਂ ਆ, ਹੁਣ ਜਿੱਥੇ ਮੈਂ ਖੜ ਜੂੰਗੀ ਮੈਂ ਹੀ ਖੜੂੰਗੀ, ਕੋਈ ਹੋਰ ਥੋੜੀ ਖੜ ਜੂਗੀ, ਚਾਚੇ ਤਾਏ ਦੀਆਂ ਕੁੜੀਆਂ ਥੋੜੀ ਖੜ ਜਾਣਗੀਆਂ। ਮੈਂ ਅੱਗ ਲੱਗਣੀ, ਮੈਨੂੰ ਤਾਂ ਇੰਨਾ ਤਾਂ ਆਇਆ ਜਦੋਂ ਮੈਨੂੰ ਦੱਸਿਆ ਨਾ ਵੀ ਅਸੀਂ ਤਾਂ ਕਿਸੇ ਦਾ ਜਵਾਕ ਮੁੱਲ ਲੈਣਾਗਾ, ਮੈਨੂੰ ਤਾਂ ਤਨ ਮਨ ਨੂੰ ਅੱਗ ਲੱਗ ਗਈ। ਮੈਂ ਕਿਹਾ ਦੱਸ ਕੋਈ ਇਹਦਾ ਆਪਦਾ ਹੁੰਦਾਗਾ, ਆਪਦੇ ਜਵਾਕ ਬਾਰੇ ਸੋਚਦੀ ਹੈ, ਸਾਡੀ ਦੇੜੀ ਵੱਧਦੀ, ਮੇਰੇ ਪਿਓ ਦੀ ਦੇੜੀ ਵੱਧਦੀ ਹੈ, ਅਸੀਂ ਵੀ ਭੱਜ ਭੱਜ ਕੇ ਆਉਂਦੇ। ਸੰਗੋ ਬਾਪੂ ਮੇਰਾ ਤਾਂ ਆਪ ਦਿਲ ਖਰਾਬ ਹੋਇਆ ਪਿਆ।
ਮੈਨੂੰ ਕੋਲ ਤਾਂ ਗੱਲ ਹੀ ਨਹੀਂ ਕਰੀ ਨਾ, ਗੱਲ ਕੀ ਹੈ? ਮੇਰੇ ਕੋਲ ਤਾਂ ਗੱਲ ਕਿਸੇ ਗੱਲ ਵੀ ਨਹੀਂ ਛੇੜੀ। ਬੰਦਾ ਗੱਲ ਤਾਂ ਛੇੜਦਾ ਸਿਆਣੇ ਬੰਦੇ ਕੋਲੇ, ਬਿਉਂਤ ਕਰ ਲਈ ਉਹ ਸਕਰੀਨ ਕਰਕੇ।
ਬਾਪੂ, ਘਾਟਾਂ ਤਾਂ ਤੇਰੇ 'ਚ ਨਹੀਂ ਗੀਆਂ, ਸਾਰੀਆਂ ਘਾਟਾਂ ਤੇਰੇ 'ਚ ਨਹੀਂ ਗੀਆਂ। ਉਦੋਂ ਮੈਂ ਤੈਨੂੰ ਕਹਿੰਦੀ ਰਹਿੰਦੀ ਸੀਗੀ, ਹੁਣ ਤੂੰ ਇੱਕ ਪਾਸੇ ਦਾ ਹੀ ਹੋ ਕੇ ਚੱਲਿਆਂਗਾ। ਉਦੋਂ ਸੋਚਦਾ ਨਾ ਕੁਛ, ਹੁਣ ਤਾਂ ਹੀ ਤਾਂ ਤੇਰੇ ਸਿਰ ਤੇ ਬੈਠ ਗਏ। ਹੁਣ ਦੇ ਲੈ, ਏਡੇ ਏਡੇ ਫੈਸਲੇ ਵੀ ਆਪ ਲੈਣ ਲੱਗ ਗਏ। ਹੁਣ ਤੈਨੂੰ ਪੁੱਛਿਆ? ਬਾਤ ਨਹੀਂ ਪੁੱਛੀ ਤੇਰੀ। ਕੱਢ ਕੇ ਕਹਿੰਦੇ ਹੁੰਦੇ ਚਾਹ ਚੋਂ ਮੱਖੀ ਵਾਂਗੂ ਮਾਰਿਆ।
ਆ ਤਾਂ ਤੂੰ ਮੈਨੂੰ ਹੋਰ ਹੀ ਗੱਲ ਦੱਸਦੀ, ਮੇਰੇ ਤਾਂ ਚਾਹ ਲੰਘਣੋਂ ਹਟਾਤੀ। ਇਹ ਗੱਲ ਕਿੱਧਰ ਨੂੰ ਗਈ? ਇਹ ਮਾੜਾ ਮੋਟਾ ਦਿਮਾਗ ਤਾਂ ਲਾ ਲਓ, ਮਾੜੀ ਮੋਟੀ ਗੱਲ ਤਾਂ ਬੰਦੇ ਕੋਲੇ ਕਰ ਲਓ ਤੁਸੀਂ ਵੀ ਆਹ ਗੱਲ ਐਂ ਕਰਦੇ ਆ, ਕੋਈ ਬੰਦਾ ਸੌ ਸਕੀਮ ਹੁੰਦੀ ਆ, ਸੌ ਬਿਉਂਤ ਹੁੰਦੀ ਆ।
ਬਾਪੂ, ਜਦੋਂ ਮੈਂ ਸੁਣਿਆ ਨਾ, ਮੇਰੇ ਤਾਂ ਆਪ ਛੱਤੀ ਕੱਪੜੀ ਅੱਗ ਲੱਗ ਗਈ ਵੀ ਮੇਰੇ ਤਾਂ ਪਿਓ ਜਿੰਦਾ ਜਾਗਦਾ ਬੈਠਾ, ਉਹਦੀ ਬਾਤ ਨਹੀਂ ਪੁੱਛੀ, ਉਹਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਦੇਖ ਲਾ, ਨਾਲੇ ਬਾਪੂ ਮੈਨੂੰ ਜ਼ਮੀਨ ਜਮੂਨ ਦਾ ਲਾਲਚ ਨਹੀਂ ਸੀਗਾ। ਜਦੋਂ ਇਹ ਕਹਿੰਦੇ ਸੀ ਨਾ ਜ਼ਮੀਨ ਬਾਰੇ ਰੌਲਾ ਪਾਉਂਦੀ ਆ, ਉਹਦਾ ਤਾਂ ਮੈਨੂੰ ਭੋਰਾ ਵੀ ਲਾਲਚ ਨਹੀਂ ਸੀ। ਮੈਂ ਤਾਂ ਸਿਰਫ ਐਂ ਹੁਣ ਪਿੱਟਦੀ ਆ ਵੀ ਦੇਖ ਲਾ, ਅਗਮਨ ਨੂੰ ਕਹਿ ਦਿੰਦੇ ਹੈ, ਨਾਲੇ ਇਹਨਾਂ ਦਾ ਆਪਦਾ ਸੀਗਾ। ਦੇਖ ਲਾ, ਐਂ ਨਹੀਂ ਇੱਕ ਵਾਰੀ ਕਿਹਾ ਵੀ ਭੈਣੇ ਅਸੀਂ ਅਗਮਨ ਨੂੰ ਗੋਦ ਲੈ ਲੈਨੇ ਆ।
ਮੈਂ- ਜੇ ਕੋਈ ਮੈਨੂੰ ਪੁੱਛਿਆ ਹੁੰਦਾ, ਦੱਸਾਂ ਹੁੰਦਾ, ਫੇਰ ਹੀ ਮੈਂ ਤੈਨੂੰ ਦੱਸਾਂ ਗੱਲ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਬਿਉਂਤ ਸਕੀਮ ਕਿਹਨੇ ਬਿਉਂਤ ਦਿੱਤੀ ਇਹਨਾਂ ਨੂੰ, ਕਿਹਨੇ ਮਸਲੀ ਗੱਲ ਇਹ ਕਿਵੇਂ ਹੋ ਗਈ ਗੱਲ? ਮੈਂ ਤਾਂ ਐਂ ਹੋਇਆ ਪਿਆ, ਮੈਂ ਤਾਂ ਇਹ ਸਾਨ ਮਰ ਗਏ ਵੀ ਇਹ ਗੱਲ ਕਿੱਧਰ ਨੂੰ ਖਿੱਚਦੀ ਹੈ।
ਬਾਪੂ, ਘਾਟਾਂ ਤਾਂ ਆਪਣੇ ਚ ਨੇ। ਕਹਿੰਦੇ ਨਹੀਂ ਹੁੰਦੇ, ਜਦੋਂ ਪੈਸਾ ਖੋਟਾ ਆਪਣਾ, ਬਾਣੀਆਂ ਨੂੰ ਕੀ ਦੋਸ਼, ਉਹ ਬਗਾਨੀ ਨੂੰ ਆਪਾਂ ਕੀ ਕਹੀਏ। ਇੱਕ ਤਾਂ ਤੂੰ ਨਹੀਂ ਮੈਨੂੰ ਖੁੱਲੀ ਛੁੱਟੀ ਦਿੰਦਾ। ਜੇ ਤੂੰ ਮੈਨੂੰ ਮਾੜਾ ਜਿਹਾ ਕਦਮ, ਮੈਂ ਤਾਂ ਉਹਦੀ ਗੁੱਤਨੀ ਫੜ ਕੇ ਘੜੀਸ ਲਵਾਂ, ਐਡੇ ਐਡੇ ਜਿਹੜੇ ਉਹ ਫੈਸਲੇ ਲੈਂਦੀ ਆਗੀ। ਤੂੰ ਕਿਹੜਾ ਮੇਰੀ ਸੁਣਦਾਗਾ? ਉਹਦਾ ਤਾਂ ਤੂੰ ਕਹਿ ਦਿੰਨਾ ਚੱਲ ਕੋਈ ਨਾ, ਭਾਬੀ ਆ ਤੇਰੀ, ਉਹ ਤੋਂ ਮੈਂ ਰੋਟੀ ਲੈ ਕੇ ਖਾਣੀ ਆ। ਆਹ ਦੇਖ ਲੈ, ਤਾਂ ਹੀ ਤਾਂ ਹੁਣ ਤੈਨੂੰ ਦੱਸਿਆ ਤੱਕ ਨਹੀਂ ਹੈਗਾ।
ਉਹ ਭਾਈ ਹੁੰਦੇ ਤਾਂ ਗਾਹਾਂ ਤਾਂ ਜੇ ਸੋਚਣ ਵਾਲੀ ਗੱਲ ਹੋਵੇ ਤਾਂ ਨੂੰਹਾਂ ਤੱਕ ਹੀ ਉਹ ਹੁੰਦਾ ਹੈ, ਬੰਦੇ ਨੂੰ ਆਸ ਹੁੰਦੀ ਹੈ। ਜੋ ਕੁੜੀ ਤਾਂ ਬਗਾਨੇ ਘਰ ਦਾ ਧਨ ਹੁੰਦੀ ਹੈ, ਜਾਣਾ ਪੈਂਦਾ, ਲਿਆਉਣਾ ਪੈਂਦਾ, ਆਪਦੇ ਆਉਂਦੀਆਂ ਦ- ਆਪਦੀਆਂ ਜਾਂਦੀਆਂ ਨਾ। ਇਹ ਤਾਂ ਹੁਣ ਇਹ ਕੰਮ ਚੱਲ ਚੱਲਤ ਹੈ ਲੋਕਾਂ ਦੀ, ਪਰ ਐਂ ਤਾਂ ਨਹੀਂ ਹੁੰਦਾ ਵੀ ਐਂ ਜਵਾਕ ਫੈਸਲੇ ਆਪ ਲੈ ਲੈਣਾ, ਆਹ ਗੱਲਾਂ ਤਾਂ ਨਹੀਂ ਹੁੰਦੀਆਂ।
ਬਾਪੂ, ਬਗਾਨੀਆਂ ਧੀਆਂ ਵੀ ਆਪਦੀਆਂ ਬਣਦੀਆਂ ਨੇ, ਹੈਂ? ਦੱਸ ਮੈਨੂੰ ਤੂੰ ਹੁਣ ਦੇਖ ਲੈ, ਤੂੰ ਤਾਂ ਮੈਨੂੰ ਕਹਿਣਾ ਹੁੰਦਾ ਸੀ ਤੈਨੂੰ ਤਾਂ ਭਾਈ ਅਸੀਂ ਵਿਆਹ ਤਾ, ਹੁਣ ਤਾਂ ਮੇਰੀ ਉਹ ਨੂੰਹ ਆ ਗਈ ਹਰਪ੍ਰੀਤ, ਉਹੀ ਮੇਰੀ ਧੀ ਆ ਗਈ। ਆ ਦੇਖ ਲੈ, ਜੇ ਹੁਣ ਮੈਂ ਕੋਈ ਇਹੋ ਜਿਹੀ ਗੱਲ ਕਰਦੀ ਤਾਂ ਤੈਨੂੰ ਕਿੰਨਾ ਦੁੱਖ ਲੱਗਦਾ। ਹੁਣ ਦੇਖ ਲੈ, ਜੇ ਤੇਰੀ ਧੀ ਹੁੰਦੀ ਤੈਨੂੰ ਪੁੱਛਦੀ ਨਾ ਉਹ ਇੱਕ ਵਾਰ ਵੀ ਨਾ ਵੀ ਬਾਪੂ ਦਾ ਵੀ ਫੈਸਲਾ ਪੁੱਛ ਲਈਏ ਅਸੀਂ, ਕੀ ਕਹਿੰਦਾ ਬਾਪੂ ਕੀ ਨਾ। ਨਾਲੇ ਬਾਪੂ ਉਹ ਦੇਖ ਲੈ ਝੁੱਡੂ ਬਰਾਬਰ ਚੜਿਆ ਰਹਿੰਦਾ ਉਹਦੇ, ਉਹਨੇ ਕਿਹੜਾ ਪੁੱਛਿਆ? ਉਹਨੂੰ ਨੀ ਸ਼ਰਮ ਆਈ ਵੀ ਮੈਂ ਇੱਕ ਵਾਰੀ ਆਪਦੇ ਮਾਂ ਪਿਓ ਕੋਲੇ ਗੱਲ ਕਰਾਂ।
ਫੇਰ ਹੁਣ ਦੱਸ ਕੀ ਫੈਸਲਾ ਕਰਾਂ ਮੈਂ, ਕਿਵੇਂ ਲੋਟ ਆਊ ਕਹਾਣੀ ਇਹ? ਹੁਣ ਤੂੰ ਤਾਂ ਫੇਰ ਵੀ ਸਿਆਣੀ ਹੈ, ਚਲ ਆਪਾਂ ਬੈਠੇ ਆ।
ਬਾਪੂ ਹੁਣ ਦੇਖ, ਮੇਰੀ ਗੱਲ ਸੁਣ ਲਾ, ਹੁਣ ਮੱਥੇ ਤੇ ਹੱਥ ਧਰ ਕੇ ਤਾਂ ਤੂੰ ਬੈਠ ਨਹੀਂ ਸਕਦਾ, ਠੀਕ ਹੈ?
ਹੂੰ।
ਜਿਹੜੀ ਲੋਕਾਂ ਨੇ ਕਹਿਣੀ ਆ, ਆਪਾਂ ਆਪਣਾ ਪਹਿਲਾਂ ਸਮਾਂ ਵਿਚਾਰ ਲਈਏ। ਤੂੰ ਇਹਨਾਂ ਨਾਲ ਗੱਲ ਕਰ ਵੀ ਇਹ ਕਰਦੇ ਕੀ ਨੇਗੇ, ਤੈਨੂੰ ਵੀ ਪਤਾ ਲੱਗੇ ਨਾ।
ਕੱਲ ਨੂੰ ਇੱਥੇ ਲੈ ਆਏ ਘਰ ਦੇ ਵਿੱਚ, ਅਗਲਾ ਬਗਾਨੇ ਸਾਰੇ ਬਣ ਜਾਂਦੇ ਨੇ। ਤੈਨੂੰ ਮੈਂ ਦੱਸਾਂ ਬਾਪੂ, ਸਾਰਾ ਕੁਝ ਘੜੀਸ ਕੇ ਉਹਨਾਂ ਨੂੰ ਦੇ ਦੂਗੀ, ਇਹਦਾ ਕੀ ਹੈਗਾ? ਆਪਾਂ ਤਾਂ ਹੱਥ ਮਲਦੇ ਰਹਿ ਜਾਂਗੇ। ਆਪਾਂ ਕਿਵੇਂ ਕਿਵੇਂ ਕਰਕੇ ਜ਼ਮੀਨ ਬਣਾਈ ਆ, ਘਰ-ਬਾਰ ਬਣਾਇਆਗਾ, ਆਪਾਂ ਕਿਉਂ ਬਗਾਨੇ ਨੂੰ ਹੋਣ ਦੇ ਦਈਏ? ਬਾਪੂ ਹੁਣ ਮੈਂ ਤੈਨੂੰ ਐਂ ਕਹਿੰਦੀ ਸੀਗੀ, ਬਾਈ ਘਰੇ ਹੀ ਆਗਾ, ਤੂੰ ਉੱਠ ਇੱਥੋਂ, ਬਾਈ ਨਾਲ ਗੱਲ ਕਰ ਜਾ ਕੇ। ਹੈਪੀ ਨੂੰ ਪੁੱਛ।
ਕਰਦਾ ਹੈ, ਉਸੇ ਨੇ ਕਰੂੰ ਹੁਣ ਮੈਂ ਇਹਦੇ ਨਾਲ ਕਰਦਾ ਕਿ ਮੈਂ ਉਸ ਨਾਲ ਗੱਲ ਕਰਦਾ।
ਹਾਂ, ਚੰਗੀ ਤਰ੍ਹਾਂ ਉਹਦੀ ਧੌਣ ਜੀ ਫੜ ਕੇ ਪੁੱਛੀ, ਉਹ ਕਹਿ ਉੱਥੇ ਤਾਂ ਕਿ ਕੁੜੀ ਦੇ ਸਹੁਰੇ ਜਗਦਾ ਤੂੰ ਐਡੀ ਲੁਤਰੋ ਚਲਾਉਂਦਾ ਸੀ, ਹੁਣ ਹੁਣ ਤੇਰੀ ਕਿ ਲੁਤਰੋ ਬੰਦ ਹੋ ਗਈ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਕਹਿ, ਐਡੀ ਐਡੀਆਂ ਗੱਲਾਂ ਕਰਦਾ ਤੂੰ ਕਹਿ ਅੰਦਰ ਵੜ ਕੇ ਆਪਦੀ ਜਨਾਨੀ ਨਾਲ ਹੈ, ਕਹਿ ਮੈਨੂੰ ਪੁੱਛਿਆ ਇੱਕ ਵਾਰ ਵੀ?
ਪੁੱਛਦਾ ਮੈਂ ਕਰਦਾ, ਉਸੇ ਨਹੀਂ ਕਰਦਾ ਗੱਲ।
ਹਾਂ, ਨਾਲੇ ਆਹ ਦੇਖ ਲੈ, ਪਤਾ ਨਹੀਂ ਇਹਨਾਂ ਨੂੰ ਕਿਹੜਾ ਕੰਜਰ ਇਹੋ ਜਿਹੀਆਂ ਭਿੱਤੀਆਂ ਪੜਾਉਂਦਾਗਾ।
ਬਸ ਕੋਈ ਨੀ। ਪਿੱਤੀਆਂ ਦਾ ਤਾਂ ਮਾਂ ਪਿਓ ਨੇ ਪੜ੍ਹਾਤੀਆਂ ਹੋਣਗੀਆਂ, ਹੋਰ ਕਿਹਨੇ ਪੜ੍ਹਾਈਆਂ ਨਾ ਭਾਈ? ਕਿਹੜਾ ਜਾਂ ਕੋਈ ਆਪਦੇ ਦਿਮਾਗ ਨਾਲ ਆ ਗਈ ਉਹ ਪਿੱਤੀਆਂ, ਹੋਰ ਕਿਹਨੇ ਪੜ੍ਹਾਈਆਂ ਹੋਣਗੀਆਂ?
ਬਾਪੂ
ਉਹ ਤੂੰ ਮੈਂ ਤਾਂ ਨਹੀਂ ਪੜ੍ਹਾਈਆਂ ਪਿੱਤੀਆਂ ਇਹਨਾਂ ਨੂੰ।
ਤਾਂ ਹੀ ਤਾਂ ਬਾਪੂ ਮੈਂ ਕਹਿੰਦੀ ਆ, ਹੁਣ ਦੇਖ ਕੁੜੀਆਂ ਕਹਿੰਦੇ ਹੁੰਦੇ ਆ ਚੱਲ ਆਪਾਂ ਵਿਆਹ ਦਿੰਦੇ ਆ, ਉਹਨਾਂ ਨੂੰ ਤਾਂ ਐ ਹੁੰਦਾਗਾ ਵੀ ਮੇਰੇ ਭਾਈ ਭਤੀਜਾ ਹੋਵੇ ਹੈ, ਸੁੱਖ ਸ਼ਾਂਤੀ ਨਾਲ ਵਧੀਆ, ਅਗਲਾ ਦੜੈਂ ਦੜੈਂ ਕਰਦੀਆਂ ਘਰੇ ਆਉਂਦੀਆਂ ਨੇ ਆਪਦੇ ਪੇਕਿਆਂ ਦੇ। ਹੁਣ ਇਹ ਮੇਰਾ ਕਹਿੰਦੀ ਆ, ਮੈਨੂੰ ਪਤਾ ਜਿਵੇਂ ਹੁਣ ਮੈਂ ਕੱਟਦੀ ਆ, ਮੇਰਾ ਤਾਂ ਢਿੱਡ ਪੁੱਛਿਆ ਜਾਣੀ।
ਆਉਂਦੀਆਂ ਭਾਈ।
ਜਦੋਂ ਇਹਨਾਂ ਤੋਂ ਮੈਂ ਮੂੰਹੋਂ ਸੁਣਿਆ ਵੀ ਅਸੀਂ ਕਿਸੇ ਜਵਾਕ ਨੂੰ ਗੋਦ ਲੈਣਾ, ਮੈਂ ਕਿਵੇਂ ਸਮਝ ਲੂੰਗੀ ਵੀ ਉਹ ਸਾਡਾ ਆਪਦਾ ਗਾ? ਮੇਰਾ ਤਾਂ ਆਪਦਾ ਖੂਨ ਆਪਦਾ ਹੀ ਹੋਊਗਾ, ਮੈਂ ਨਹੀਂ ਕਿਸੇ ਨੂੰ ਸਮਝਦੀ ਹੈਗੀ, ਤੂੰ ਚਾਹੇ ਬੇਸ਼ੱਕ ਸਮਝ ਲਈ। ਹਾਂ, ਤੂੰ ਉੱਠ ਕਰ ਗੱਲ ਉਹਦੇ ਨਾਲ।
ਚੱਲ ਕੋਈ ਨੀ, ਮੈਂ ਕਰਦਾ ਗੱਲ ਉਧਰ ਕਰਦਾ ਗੱਲ ਕਰਦਾ ਮੈਂ ਉਸੇ ਉਸੇ ਨਹੀਂ ਕਰਦਾ ਪਹਿਲਾਂ ਗੱਲ।
ਹਾਂ ਲੈ ਬਾਪੂ ਨੂੰ ਤਾਂ ਲਾਤੀਆਂ ਲੁੱਤੀਆਂ ਮੈਂ, ਵੱਡੇ ਆਏ ਨੇਗੇ ਹੈ, ਹਜੇ ਮੈਨੂੰ ਮੱਤਾਂ ਦਿੰਦੇ ਸੀ ਵੀ ਨਾ ਕੁੜੀ ਐ ਬੋਲਦੀ ਆ, ਕੁੜੀ ਐ ਬੋਲਦੀ ਆ। ਹੁਣ ਬਾਪੂ ਦੇਖੀ ਇਹਦੀ ਰੇਲ ਬਣਾਉਂਦਾ ਹੈਪੀ ਜੇ ਦੀ। ਹਾਂ, ਐਡਾ ਮੂੰਹ ਅੜਦਾ ਹੁੰਦਾ, ਉਹ ਤਾਂ ਮੇਰੀ ਸੱਸ ਕੋਲੇ ਜਾ ਕੇ ਚੁਗਲੀਆਂ ਕਰਕੇ ਆਇਆ। ਮੈਂ ਵੀ ਸੱਤੀ ਕੱਪੜੀਆਂ ਅੱਗ ਲਾਈ ਫਿਰਦੀ ਸੀ ਉਦਣ ਦੀ ਵੀ ਕਦੋਂ ਇਹਨਾਂ ਦੇ ਵਿੱਚ ਫਰਕ ਪਾਵਾਂ। ਹੁਣ ਦੇਖੀ ਬਾਪੂ ਜੇ ਨਾ ਖੁੰਡਾ ਸਿਰ 'ਚ ਮਾਰੇ ਉਹਦੇ।
ਕੀ ਦੇਖੀ ਜਾਣਾ?
ਉਹ ਨੀ ਬਾਪੂ, ਆ ਧਰਨੇ ਦੀ ਖਬਰ ਦੇਖੀ ਜਾਂਦਾ ਸੀ ਮੈਂ, ਕੀ ਬਣਿਆ, ਕੱਲ ਫੈਸਲਾ ਆਇਆ ਸੀ।
ਧਰਨੇ ਦੀ ਖਬਰ ਤਾਂ ਤਾਂ ਦੇਖੀ ਜਾਣਾ ਕਰੀ ਜਾਣਾ, ਪਰ ਮੈਂ ਤੈਨੂੰ ਇਹ ਦਿੰਦਾ ਸੀ ਵੀ ਕੋਈ ਉਹ ਲੱਖਾਂ ਮਣ ਦਵਾਈਆਂ ਤਾਂ ਪਿੱਛੇ ਚੱਲੀ ਜਾਂਦੇ ਆ ਭਾਈ, ਕਿਸੇ ਦੂਰ ਨੇੜੇ ਤੋਂ ਦਵਾਈ ਦਪਾ ਲਿਆਓ ਕੋਈ ਆਪਣਾ, ਕਿਸੇ ਪੁੱਛ ਕੇ ਦਸ ਰੁਪਏ ਲੱਗ ਜਾਣਗੇ ਤੇ ਦਵਾਈ ਦੂਈ ਲੈ ਲਓ, ਤੇ ਤੁਸੀਂ ਆਹ ਹੋਰ ਸਕੀਮਾਂ ਕਰਨ ਨੂੰ ਰਹਿਣ ਦਿਓ।
ਹੂੰ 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 ਹੋਰ ਸਕੀਮਾਂ? ਹੋਰ ਕੀ ਸਕੀਮਾਂ ਕਰਨੀਆਂ ਬਾਪੂ?
ਉਹ ਕਰੀ ਜਾਂਦੇ ਸੀਗੇ, ਮੈਂ ਤਾਂ ਕੱਲ ਕੰਨ ਬਲੇਰ ਜੇ ਪਈ ਸੀ, ਜਿਵੇਂ ਕੋਈ ਬੱਚਾ ਬੁੱਚਾ ਵੀ ਗੋਦ ਗਾਦ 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 ਜੀ ਕਿਵੇਂ ਕੁਛ ਕੋਈ।
ਅੱਛਾ, ਤੈਨੂੰ ਕਿਹਨੇ?
ਨਾਲੇ ਇਹ ਜਿਹੀਆਂ ਗੱਲਾਂ ਨੂੰ ਰਹਿਣ ਦਿਓ, ਇਹੋ ਜਿਹੀਆਂ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ, ਆਪਦਾ ਖੂਨ ਆਪਦੇ ਹੁੰਦਾ। ਲੱਖਾਂ ਮਣ ਦਵਾਈਆਂ ਤਾਂ ਪਿੱਛੇ ਚੱਲੇ, ਦਵਾਈਆਂ ਲੈ ਲਓ, ਨਹੀਂ ਕੋਈ ਦਵਾਈ ਦਾ ਪਹਿਲਾਂ ਲੋਟ ਆਉਂਦਾ ਤੇ ਭਾਈ ਚੱਲ ਹਜੇ ਕਿਹੜਾ ਤੇਰੀ ਬਾਹਲੀ ਵੱਡੀ ਉਮਰ ਹੋਈ ਹੈ, ਉਹਨੂੰ ਮ- ਮਨਾ ਕੁੜੀ ਨੂੰ ਤੇ ਤੇਰਾ ਵਿਆਹ ਦੁਬਾਰੇ ਕਰ ਦਾਂਗੇ।
ਕਿ ਹੋਰ ਤਾਂ ਕੋਈ ਗੱਲ ਨਹੀਂ ਆ, ਦੂਜਿਆਂ ਦੀਆਂ ਸਕੀਮਾਂ ਨਾਲੋਂ ਇਹ ਗੱਲ ਲੋਟ ਹੈਗੀ। ਆਪਦਾ ਵਿਆਹ ਹੀ ਦੁਬਾਰੇ ਕਰਾ ਲੈ।
ਉਹ ਨਾ ਬਾਪੂ, ਵਿਆਹ ਤਾਂ ਨਹੀਂ ਮੈਂ ਦੁਬਾਰੇ ਦੇਖ ਕਰਾਉਂਦਾ, ਠੀਕ ਹੈ ਨਾ? ਨਾ ਮੈਨੂੰ ਕੋਈ ਇਹੋ ਜਿਹੀ ਕੋਈ ਜਵਾਕ ਦੀ ਉਹ ਕੋਈ ਗੱਲਬਾਤ ਹੈ, ਨਾ ਮੈਂ ਕੋਈ ਗੱਲ ਇਹੋ ਜਿਹੀ ਕੋਈ ਗੱਲ ਕਰੀ ਹੈ। ਤੇਰੇ ਕੰਨ ਕਿਹਨੇ ਭਰਤੇ ਮੈਨੂੰ ਐ ਲੈਣ ਦੱਸ ਤੂੰ।
ਮੇਰੇ ਕੰਨ ਨਹੀਂ ਭਰਤੇ ਆਪਣਾ, ਮੈਂ ਤੁਹਾਡੀਆਂ ਗੱਲਾਂ ਦਾ ਮੈਨੂੰ ਲੱਛਣਾਂ ਦਾ ਪਤਾ ਲੱਗੀ ਜਾਂਦਾ ਦੋ ਤਿੰਨ ਦਿਨਾਂ ਦਾ। ਮੈਨੂੰ ਕਹਿੰਦੀ ਤੁਸੀਂ ਝਾਕਦੇ ਨਹੀਂ, ਖੜਦੇ ਨਹੀਂ ਮੇਰੇ ਕੋਲ, ਤਾਂ ਆਪਦੀਆਂ ਹੀ ਕੁਤਰ ਕੁਤਰ ਕਰੀ ਜਾਂਦੇ, ਪਤਾ ਨਹੀਂ ਕੀ ਕਰਦੇ ਹੋ, ਹੋਰ ਕੀ ਸਕੀਮਾਂ ਕਰਦੇ ਹੋ, ਇਹੀ ਸਕੀਮਾਂ ਹੋਣਗੀਆਂ ਤੁਹਾਡੀਆਂ। ਹੈਂ, ਮੈਂ ਤੂੰ ਕੰਨ ਭਰਨ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਉਹ ਕੋ ਹੋਈ ਤਾਂ ਗੱਲ ਆ ਬਾਪੂ, ਆਪਣੇ ਤਾਂ ਹਜੇ ਘਰੇ ਕੋਈ ਗੱਲ ਹੀ ਨਹੀਂ ਸੀ, ਤੂੰ ਤਾਂ ਉਵੇਂ ਹੀ ਕਰੀ ਜਾਂਦਾ ਰਹਿਣਾ। ਕੋਈ ਗੱਲ ਨਹੀਂ, ਦਵਾਈ ਆਪਾਂ ਲੈ ਲਾਂਗੇ, ਬਥੇਰਾ ਕੁਛ ਚੱਲਿਆ, ਕੋਈ ਨਾ ਕਰ ਲਾਂਗੇ ਗੱਲ। ਮੈਂ ਕਿਹਦਾ ਜਵਾਕ ਲੈਣਾ ਫਿਰਦਾ ਤੇ ਗੋਦ, ਤੈਨੂੰ ਕਿਹਨੇ ਦੱਸਿਆ?
ਹਾਂ, ਬਾਕੀ ਆਪਦੇ ਜਵਾਕ ਆਪਣਾ ਭਾਣਜਾ ਭਾਣਜ ਹੈਗੇ ਨੇ, ਜੇ ਕੋਈ ਨਹੀਂ ਆਉਂਦਾ ਕਿਹੜਾ ਕੋਈ ਜ਼ਰੂਰੀ ਹੈ ਵੀ ਜੇ ਨਹੀਂ ਹੋਰ ਕੋਈ ਕਰਨਾ, ਨਹੀਂ ਵਿਆਹ ਕਰਾਉਂਦਾ।
ਉਹ ਬਾਪੂ ਰਹਿਣ ਦੇ ਤੂੰ ਭਾਂਜੇ ਭਾਂਜੇ, ਤੈਨੂੰ ਪਹਿਲਾਂ ਪਤਾ ਆਪਣੀ ਕੁੜੀ ਦਾ ਤਾਂ ਕਿਹੜਾ ਕਦੋਂ ਸਰਿਆ ਪਿਆ ਜ਼ਮੀਨ ਪਿੱਛੇ ਤਾਂ ਉਹਨੇ ਕਿੰਨੀ ਕਿੰਨੀ ਬੇਇੱਜ਼ਤੀ ਕਰੀ ਆ, ਉੱਥੇ ਗਏ ਨਹੀਂ ਮੇਰੀ, ਠੀਕ ਹੈ? ਮੈਂ ਹੁਣ ਉਹਦਾ ਜਵਾਕ ਲੈਂਦਾ ਸੋਹਣਾ ਲੱਗੂਗਾ ਨਾ? ਬਾਕੀ ਤੈਨੂੰ ਪਤਾ ਹੈ ਅਸੀਂ ਨੀ ਇਹੋ ਜਿਹੀ ਗੱਲ ਕਰਦੇ, ਫਿਰ ਸਾਰੀ ਉਮਰ ਲਈ ਬੈਰ ਬਣ ਜਾਂਦਾ ਹੁੰਦਾ। ਕੀ ਕਰਾਉਣਾ ਇਦੋਂ ਤਾਂ ਮੈਂ ਬਿਨਾਂ ਜਵਾਕ ਤੋਂ ਅਸੀਂ ਤਾਂ ਸਾਰ ਲਾਂਗੇ।
ਚੱਲ ਜੇ ਤੇਰਾ ਕਿਵੇਂ ਵਿਚਾਰ ਹੈ ਇਸ ਲੋੜ ਦਾ ਤਾਂ ਉਹ ਗੱਲ ਹੈ, ਪਰ ਗੱਲ ਕਰ ਵੀ ਜੇ ਕੋਈ ਫੈਸਲਾ ਕੋਈ ਲਵੇਂਗਾ ਸੋਚ ਕੇ ਫੈਸਲਾ ਲਈ, ਐ ਨਾ ਕੱਲਾ ਮਹਾਰਾਜ ਜਾ ਕੇ ਫੈਸਲਾ ਲੈਣੀ। ਸੁਣਦਾ ਗੱਲ? ਫਿਰ ਐਵੇਂ ਇੱਥੇ ਆਪਣੀ ਤੂੰ ਮੈਂ ਹੋਊਗੀ, ਫਿਰ ਆਖੂ ਕੋਈ ਲੋਕ ਚਾਰ ਤੈਨੂੰ ਕਹਿਣਗੇ, ਦੋ ਮੈਨੂੰ ਕਹਿਣਗੇ। ਮੈਂ ਜ਼ਮੀਨ ਦਾ ਉਰਾ ਨਹੀਂ ਦਿੰਦਾ, ਭਾਵੇਂ ਮੈਨੂੰ ਸਾਰੀ ਵੇਚਣੀ ਪੈ ਜੇ, ਜੇ ਕੋਈ ਬਿਨਾਂ ਮੇਰੇ ਤੋਂ ਫੈਸਲਾ ਲੈ ਲਿਆ। ਇਹ ਦੇਖ ਲਈ ਆਪਦੇ ਆਪ ਨੂੰ ਸੋਚ ਲਈ। ਹੂੰ।
ਲੈ ਇਹਨੂੰ ਪਤਾ ਨੀ ਕਿਹਨੇ ਕੁਛ ਕਹਿਤਾ, ਲੈ ਹੂੰ ਚੜਿਆ ਚੜਾਇਆ ਆਉਂਦਾ ਫਿਰ। ਤੁਸੀਂ ਦੱਸ ਕਿਹਦਾ ਜਵਾਕ ਲੈਣਾ, ਅਸੀਂ ਤਾਂ ਕੋਈ ਗੱਲ ਵੀ ਨਹੀਂ ਛੇੜੀ। ਸਾਰੇ ਪਿੱਟਨੇ ਆ ਕੁੜੀ ਜੀ ਕਰਾਉਂਦੀ ਆ, ਮੈਨੂੰ ਤਾਂ ਲੱਗਦਾ ਇਹਨੇ ਦੱਸਿਆ ਹੋਊ ਬਾਪੂ ਨੂੰ। ਹੂੰ, ਕੋਈ ਗੱਲ ਕਰੀ ਹੋਊ ਹਰਪ੍ਰੀਤ ਨੇ ਮਾੜੀ ਮੋਟੀ ਕੋਈ ਜਾਂ ਸੋਚੀ ਜਾਂ ਉਹਦੇ ਕੋਲ ਕੋਈ ਗੱਲ ਨਾ ਕਰੀ ਹੋਊ ਜਾਂ ਉਹ ਤਾਂ ਹਰਪ੍ਰੀਤ ਉਹਦੇ ਕੋਈ ਗੱਲ ਤਾਂ ਕਰਦੀ ਨਹੀਂ। ਕੀ ਪਤਾ ਯਾਰ ਆਪਦੀਆਂ ਬਣਾਈ ਜਾਂਦੇ, ਆਪਦੀ ਢਾਈ ਜਾਂਦੀ ਆ। ਆ ਕੁੜੀ ਕਰਦੀ ਆ ਜਿੰਨਾ ਕੁਛ ਕਰਦੀ ਆ, ਜਿੱਦੇ ਦੀ ਘਰੇ ਆਈ ਆ ਦੋ ਦਿਨ ਦੀ, ਉਹਦੇ ਤੋਂ ਲੱਗ ਗਈ ਹੁਣ। ਹੁਣ ਇਹ ਮੈਂ ਨਹੀਂ ਪਤਾ ਕੀ ਪਵਾੜੇ ਪਵਾਊਗੀ। ਚੱਲ ਯਾਰ ਹਰਪ੍ਰੀਤ ਨੂੰ ਪਤਾ ਕੀ ਕਹਾਣੀ ਆ। ਆਏ ਹਾਏ,
ਬਾਹਰ ਕੀ ਬੋਲੀ ਜਾਂਦੇ ਸੀ ਤੁਸੀਂ ਬਾਪੂ ਜੀ ਨਾਲ?
ਉਹ ਕੀ ਬੋਲੀ ਜਾਂਦਾ ਸੀ, ਉਹ ਇਹਦਾ ਬਾਪੂ ਹੈ, ਠੀਕ ਹੈ? ਪਹਿਲਾਂ ਮੈਨੂੰ ਇੱਕ ਗੱਲ ਦੱਸ, ਠੀਕ ਹੈ, ਤੂੰ ਕੋਈ ਜਵਾਕ ਦੀ ਗੱਲ ਕਰੀ ਸੀ ਵੀ ਕਿਸੇ ਤੋਂ ਲੈਣ ਦੀ ਜਾਂ ਵੀ ਗੋਦ ਲੈਣਾ ਸੀ ਜਵਾਕ?
ਹਾਂਜੀ। ਜਵਾਕ ਦੀ? ਨਾ ਜੀ।
ਅੱਛਾ,
ਕਿਵੇਂ ਸੀ ਜੀ?
ਉਹ ਕਿਵੇਂ ਕਿਵੇਂ
ਤੁਸੀਂ ਜਵਾਕ ਗੋਦ ਲੈਣ ਨੂੰ ਸੋਚਦੇ ਹੋ?
ਉਹ ਯਾਰ ਤੇਰੀਆਂ ਤਾਂ ਪੁੱਠੀਆਂ ਗੱਲਾਂ, ਠੀਕ ਹੈ? ਮੈਂ ਸੋਚਦਾ ਹੁੰਦਾ ਮੈਂ ਤੇਰੇ ਨਾਲ ਰਹਿ ਨਾ ਕਰਦਾ ਕੋਈ ਗੱਲ।
ਠੀਕ ਹੈ? ਤੇ ਤੈਨੂੰ ਪਤਾ ਹੈ ਕਿ ਵੀ ਆਪਾਂ ਜਵਾਕ ਨਹੀਂ ਗੋਦ ਲੈਣਾ। ਉਹਦਾ ਬਾਪੂ ਕਹੀ ਜਾਂਦਾ ਸੀ, ਕਹਿੰਦਾ ਤੁਸੀਂ ਐਡਾ ਵੱਡਾ ਫੈਸਲਾ ਲਈ ਇਹਨੂੰ ਵੀ ਤੁਸੀਂ ਜਵਾਕ ਗੋਦ ਲੈਣਾ ਕਿਸੇ ਦਾ, ਤੁਸੀਂ ਕਹਿੰਦਾ ਮੈਨੂੰ ਕੋਈ ਦੱਸਦੇ ਨਹੀਂ। ਉਹ ਮੈਂ ਕਿਹਾ ਬਾਪੂ ਤੈਨੂੰ ਕੀ ਦੱਸੀਏ ਯਾਰ ਹੁਣ ਮੈਂ ਬਾਪੂ ਨੂੰ ਤਾਂ ਇਹ ਗੱਲ ਹੁਣ ਕਹਿ ਨਹੀਂ ਸਕਦਾ, ਤੈਨੂੰ ਪਤਾ ਹੀ ਹੈ ਵੀ ਆਪਾਂ ਇੰਨੇ ਦਾ ਰੁਪਈਏ ਲਾਤੇ, ਇੰਨੇ ਆਪਾਂ ਥਾਈਂ ਜਾ ਆਏ ਸਾਰੇ ਕਿਤੇ, ਦੇਖ ਕਿੱਥੇ ਕਿੱਥੇ ਨਹੀਂ ਗਏ ਆਪਾਂ, ਜਵਾਕ ਦੀ ਖਾਤਰ ਹੀ ਗਏ ਸੀ ਵੀ ਚੱਲ ਜੇ ਕਿਤੋਂ ਆਪਾਂ ਨੂੰ ਪਰਮਾਤਮਾ ਸੁਣ ਲੇ। ਗੱਲ ਕਰ ਆਪਣੀ ਹੁਣ ਜਦੋਂ ਕਰਮਾਂ 'ਚ ਹੈ ਹੀ ਨਹੀਂ ਹਰਪ੍ਰੀਤ, ਫਿਰ ਇਹ 'ਚ ਫਾਇਦਾ ਕੀ ਹੈ? ਠੀਕ ਹੈ ਨਾ? ਤੈਨੂੰ ਪਤਾ ਵੀ ਮੈਂ ਜਦੋਂ ਤੈਨੂੰ ਪਤਾ ਵੀ ਨਾ ਮੈਂ ਕਿਸੇ ਦਾ ਜਵਾਕ ਅੱਜ ਗੋਦ ਲਵਾਂ ਨਾ ਕੱਲ੍ਹ ਨੂੰ ਲਵਾਂ, ਜੇ ਹੋਣਾ ਹੋਇਆ ਤਾਂ ਮੇਰੇ ਆਪਦੇ ਕਰਮਾਂ 'ਚ ਹੋ ਗਿਆ ਤਾਂ ਠੀਕ ਹੈ, ਠੀਕ ਹੈ, ਨਹੀਂ ਬਸ ਰਹਿਣ ਦਾਂਗੇ।
ਮੇਰੀ ਗੱਲ ਸੁਣੋ ਜੀ, ਜੇ ਹੁਣ ਆਪਾਂ ਇੱਕ ਚਾਂਸ ਹੋਰ ਲੈ ਲਈਏ। ਉਹਦਾ ਨਾ ਭਾਬੀ ਦਾ ਫੋਨ ਆਇਆ ਸੀ ਮੀਤ ਦਾ, ਉਹਨੇ ਮੈਨੂੰ ਦੱਸਿਆ, ਸਿੰਦਰ ਮਾਸੀ ਨੇ ਨਾ ਦੱਸਿਆ ਵੀ ਕਿਸੇ ਦੇ ਨਾ ਵੀਹ ਸਾਲ ਤੋਂ ਨਾ ਬੱਚਾ ਹੋਇਆ।
ਦੇਖ ਹਰਪ੍ਰੀਤ, ਮੈਂ ਤੇਰੇ ਤੇਰੇ ਪਿੱਛੇ ਲੱਗ ਕੇ ਵੀਹ ਥਾਈਂ ਜਾਇਆ ਹੈ, ਠੀਕ ਹੈ? ਹਰੇਕ ਬੰਦੇ ਨੇ ਕਿਸੇ ਨੂੰ ਕੋਈ ਦੱਸ ਨਹੀਂ ਪਈ ਸੀ, ਇਕੱਲੇ ਰੁਪਈਏ, ਤੈਨੂੰ ਪਤਾ ਸਾਰੇ ਮੈਂ ਰੁਪਈਏ ਲਾਤੇ ਇੰਨੇ, ਠੀਕ ਹੈ? ਤੈਨੂੰ ਪਤਾ ਹੁਣ ਰੋਜ਼ ਰੋਜ਼ ਇੰਨੇ ਰੁਪਈਏ ਲਈ ਚੱਲਾਂਗੇ, ਜਿਹੜੇ ਦੋ ਢਾਈ ਕਿੱਲੇ ਹੈਗੇ ਆ, ਇਹ ਵੀ ਵੇਚ ਜਾਣਗੇ, ਮੁੜ ਕੇ ਭੁੱਖੇ ਮਰੀ ਚੱਲਾਂਗੇ। ਨਹੀਂ ਕਰਮਾਂ 'ਚ ਹੈਗਾ ਨਾ ਲਾਉਂਦੇ ਆ, ਕਿਉਂ ਪੰਗੇ ਲਈ ਇੰਨੀ ਐਵੇਂ ਬਗੈਰ ਮਤਲਬ ਤੋਂ? ਆਪਣੇ ਕਿਸਮਤ 'ਚ ਹੈ ਹੀ ਨਹੀਂ ਹਰਪ੍ਰੀਤ, ਤੂੰ ਟਿਕ ਜਾ।
ਮੇਰੀ ਗੱਲ ਸੁਣੋ ਜੀ, ਇੰਨਾ ਮਾੜਾ ਵੀ ਨਹੀਂ ਆਪਣੀ ਕਿਸਮਤ 'ਚ ਲਿਖਿਆ ਰੱਬ ਨੇ। ਤੁਸੀਂ ਨਾ ਬਸ ਢੇਰੀ ਢਾਹ ਕੇ ਬੈਠ ਜਾਂਦੇ ਹੋ, ਮਾੜਾ ਮੋਟਾ ਤੁਸੀਂ ਵੀ ਹੌਸਲਾ ਦਿਆ ਕਰੋ ਨਾ, ਫਿਰ ਹੀ ਮੇਰਾ ਹੌਸਲਾ ਵਧੇ।
ਓਏ ਹੌਸਲਾ ਹੁਣ ਮੈਂ ਦਿੰਦੇ ਹੀ ਨਹੀਂ ਤੈਨੂੰ, ਵੀਹ ਥਾਈਂ ਤਾਂ ਤੈਨੂੰ ਲੈ ਗਿਆ, ਵੀਹ ਥਾਈਂ ਤੈਨੂੰ ਦਵਾਈ ਦਵਾ ਲਿਆ, ਇਹੋ ਜਿਹੀ ਕਿਹੜੀ ਥਾਂ ਜਿੱਥੇ ਮੈਂ ਤੈਨੂੰ ਲੈ ਕੇ ਨਹੀਂ ਗਿਆ? ਹੁਣ ਤੂੰ ਤਾਂ ਫੇਰ ਕਹੀ ਇੰਨੀ ਵੀ ਉੱਥੇ ਵਗ ਜਾ, ਹੁਣ ਨਹੀਂ ਮੈਥੋਂ ਜਾਈਦਾ, ਮੈਂ ਤਾਂ ਥੱਕ ਗਿਆ।
ਨਾਲੇ ਨਾ ਜੀ ਮੇਰੀ ਗੱਲ ਸੁਣੋ, ਹੁਣ ਤਾਂ ਨਾ ਵੇਖ ਕਿਰਨਾ ਭੈਣ ਆਈ ਹੋਈ ਆ। ਅੱਗੇ ਤਾਂ ਤੁਹਾਨੂੰ ਆਏ ਹੁੰਦਾ ਵੀ ਘਰ ਵੀ ਘਰ ਦਾ ਫਿਕਰ ਹੁੰਦਾ, ਬਾਪੂ ਜੀ ਦੀ ਰੋਟੀ ਟੁੱਕ ਦਾ ਫਿਕਰ ਹੁੰਦਾ। ਹੁਣ ਤਾਂ ਭੈਣ ਵੀ ਹੈਗੀ ਐ ਤੇ ਭੈਣ ਆਪਾਂ ਨੂੰ ਭੇਜ ਦੂਗੀ, ਘਰ ਦਾ ਕੰਮ ਭੈਣ ਕਰ ਲੂਗੀ।
ਉਹ ਉਹ ਕੁਛ ਨਹੀਂ ਭੈਣ ਬਣਨਾ ਕੋਈ ਕਰਮਾਂ ਚ ਹੋਵੇ, ਤੂੰ ਟਿਕ ਜਾ, ਕੀ ਕਰਾਉਣਾ ਬਸ, ਤੂੰ ਚੁੱਪ ਕਰਕੇ ਘਰੇ ਬਹਿ ਜਾ। ਦੇਖ ਇਹੋ ਜਿਹੀ ਗੱਲਾਂ 'ਚ ਕੋਈ ਦਮ ਨਹੀਂ, ਠੀਕ ਹੈ ਨਾ? ਨਹੀਂ ਹੈਗਾ ਕਿਸਮਤ 'ਚ ਨਾ ਹੋਵੇ।
ਆ ਵੇਖੋ ਜੀ, ਤੁਹਾਡੇ ਫੋਨ ਤੇ ਬਾਈ ਨੇ ਐਡਰੈਸ ਵੀ ਭੇਜਤਾ।
ਉਹ ਡਰੈਸ ਪੇ ਤਾਂ ਐਵੇਂ ਲੱਗੀ ਰਹਿੰਦੀ ਹੈ ਸਾਰਾ ਦਿਨ, ਤਾਂ ਇੱਕ ਥਾਂ ਹੀ ਤਾਰ ਵੱਜੀ ਜਾਂਦੀ ਰਹਿੰਦੀ ਹੈ। ਜੇ ਨਹੀਂ ਕੋਈ ਕਰਮਾਂ 'ਚ ਹੈਗਾ ਤੈਨੂੰ ਅਸਰ ਨਹੀਂ ਹੈਗਾ, ਬਸ ਰਹਿਣ ਦੇ ਆਪਾਂ।
ਤੇ ਫਿਰ ਦੂਜਾ ਵਿਆਹ ਕਰਾ ਲਾ ਫਿਰ।
ਉਹ ਵਿਆਹ ਵਿਆਹ ਨਾਲ ਦੀ ਦੀ ਗੱਲ ਨਹੀਂ ਕਰਨੀ, ਜੇ ਤੈਨੂੰ ਮੈਂ ਕਿਹਾ ਕਹਤਾ ਵੀ ਨਾ ਮੈਂ ਦੂਜਾ ਵਿਆਹ ਕਰਾਵਾਂ ਨਾ ਮੈਂ ਕਿਸੇ ਦਾ ਜਵਾਕ ਗੋਦ ਲਵਾਂ, ਠੀਕ ਹੈ ਨਾ? ਜੇ ਤਾਂ ਕੋਈ ਆਪਣੀ ਕਿਸਮਤ 'ਚ ਹੋਇਆ ਤਾਂ ਹੋ ਜਾਂਦਾ, ਨਹੀਂ ਬਸ ਰਹਿਣ ਦੇ, ਮੱਥੋਂ ਨਹੀਂ ਕਿਸੇ ਪਾਸੇ ਜਾਈਦਾ ਸਾਰਾ ਦਿਨ।
ਕਿਹੇ ਜਾੜ ਬੰਦਾ ਜੱਡ, ਨਾ ਕਿਸੇ ਦੀ ਸੁਣੇ ਨਾ ਕਿਸੇ ਦੀ ਮੰਨਦਾ, ਆਪਦੀਆਂ ਹੀ ਮਾਰੀ ਜਾਂਦਾ ਰਹਿੰਦਾ। ਲੈ ਜੇ ਇੱਕ ਥਾਂ ਹੋਰ ਜਾ ਵੜੇਗਾ, ਕੀ ਪਤਾ ਪਰਮਾਤਮਾ ਨਾ ਖੈਰ ਝੋਲੀ ਪਾਈ ਦੇਵੇ।
ਲੈ ਕਿਹੜਾ ਵੇਲਾ ਹੋ ਗਿਆ, ਅੰਦਰ ਪਤਾ ਨਹੀਂ ਕੀ ਕਰੀ ਜਾਂਦੀ ਆ, ਜਣਨ ਜਣਨ ਅੰਦਰ ਹੀ ਕਰੀ ਜਾਊਗੀ, ਕੁਛ ਨਾ ਕੁਛ ਹੱਥ ਜੇ ਮਾਰੀ ਜਾਊਗੀ ਵੀ ਤੂੰ ਚੱਜ ਨਾਲ।
ਕੁੜ ਕਿਰਨਾ ਆਈ ਬੈਠੀ ਹੈਗੀ।
ਆ ਜਾ ਤਾਈ, ਹੋਰ ਕਿਵੇਂ ਆ?
ਹਾਂ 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 ਠੀਕ ਆ ਪੁੱਤ, ਠੀਕ ਆ, ਹਾਂ ਠੀਕ ਆ ਪੁੱਤ, ਤੂੰ ਦੱਸ ਕਿਵੇਂ ਆ?
ਠੀਕ ਆ? ਤਕੜੀਆਂ? ਬਸ ਵਧੀਆ ਤਾਈ, ਹੋਰ ਲੈ ਦਾਦੀ ਪੋਤਾ ਆ ਗਏ ਹੈ।
ਹਾਂ, ਠੀਕ ਆ। ਹੋਰ ਪੁੱਤ, ਹੋਰ ਤੇਰੀ ਭਰਜਾਈ ਕਿਵੇਂ? ਕੋਈ ਦਿਨ ਦਮ ਟੱਪੇ ਨਾ?
ਨੀ ਤਾਈ, ਭਰਜਾਈ ਦੀ ਕੀ ਦੱਸਾਂ ਤੈਨੂੰ, ਸਾਨੂੰ ਤਾਂ ਨਾ ਇੰਨਾ ਫਿਕਰਾਂ ਨੇ ਖਾਦਾ ਪਿਆ, ਤੈਨੂੰ ਪਤਾ ਹੀ ਆ ਤਾਈ, ਐਡਾ ਵੱਡਾ ਘਰ ਆ, ਜ਼ਮੀਨ ਆ, ਜਾਇਦਾਦ ਆ, ਇਹ ਵੀ ਜਵਾਕਾਂ ਨਾਲ ਹੀ ਵਧੀਆ ਲੱਗਦੇ ਨੇਗੇ ਹੈਂ।
ਹਾਂ, ਜੀ ਨਹੀਂ ਲੱਗਦੇ ਪੁੱਤ ਕੱਲਿਆਂ ਦੇ।
ਹੋਰ ਮੈਂ ਕਹਿੰਦੀ ਹਾਂ, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਪ੍ਰਾਣੀ ਨੂੰ ਘੁਣਾ ਲੱਗਿਆ ਪਿਆ ਲੱਕੜੀ ਨੂੰ, ਉਹ ਗੱਲ ਸਾਡੀ ਹੈਗੀ, ਨਾ ਤਾਂ ਕਿਸੇ ਨੂੰ ਅਸੀਂ ਕਹਿ ਸਕਦੇ ਆਂਗੇ ਹੈਂ। ਆ ਸਾਡੇ ਮੁੰਡੇ ਨੇ ਸਾਰਾ ਘਰ ਹੂੰਝ ਹੂੰਝ ਲਾਤਾ, ਡਾਕਟਰਾਂ ਦੇ ਢਿੱਡ ਭਰੀ ਜਾਂਦਾਗਾ, ਖੈਰ ਕਿਤੋਂ ਪੈਂਦੀ ਨਹੀਂ ਹੈਂ।
ਹੋਰ ਕੀ ਬਣੇ ਪੁੱਤ ਫਿਰ, ਪੈਂਦੀ ਨੀ।
ਮੈਂ ਇਹਨੂੰ ਬਥੇਰਾ ਕਿਹਾ, ਮੈਂ ਕਿਹਾ ਤਾਈ ਵੀ ਗੱਲ ਸੁਣ ਤੂੰ ਮੇਰੀ ਭਰਾਵਾ, ਤੂੰ ਐਂ ਕਰ, ਮੇਰੀ ਨਿਗਾਹ 'ਚ ਕੁੜੀ ਹੈਗੀ ਆ, ਤੇਰਾ ਵਿਆਹ ਕਰ ਦਿੰਨੇ ਆ ਦੂਜਾ ਹੈਂ, ਨਾਲੇ ਆਏ ਆ ਕੋਈ ਜੜ ਬੁਨਿਆਦ ਲੱਗ ਜੂਗੀ ਤੇਰੀ।
ਹਾਂ ਹਾਂ, ਠੀਕ ਹੈ ਪੁੱਤ, ਲੱਗ ਜੂ।
ਪਰ ਇਹ ਕਿੱਥੇ, ਇਹ ਤਾਂ ਹੋਰ ਤਾਈ ਹੁਣ ਆਈ ਦਾਗਾ, ਜਦੋਂ ਸਾਨੂੰ ਇੱਥੇ ਕੁਛ ਦੀਂਦਾ ਨੀ ਹੈਂ, ਸਾਡਾ ਵੀ ਹੁਣ ਢਿੱਡ ਪੁੱਛਿਆ ਜਾਣੀ, ਕਿੰਨਾ ਦੁਖੀ ਹੁੰਨੇ ਆ ਅਸੀਂ।
ਘਰ ਵੱਡਾ ਕੋਡਾ ਰਹਿ ਜਾਂਦਾ ਪੁੱਤ। ਹਾਂ ਹਾਂ, ਕਿ ਕਿੱਥੋਂ ਜੀ ਲੱਗਦਾ ਪੁੱਤ ਬੱਚਿਆਂ ਤੋਂ ਬਿਨਾਂ।
ਹੋਰ ਕਹਿੰਦੇ ਹੁੰਦੇ ਆ ਪੈਸੇ ਨਾਲ ਸਾਰਾ ਕੁਝ ਖਰੀਦਿਆ ਜਾਂਦਾ, ਪਰ ਆ ਜਿਹੜੀ ਲਾਦ ਆ ਇਹ ਤਾਂ ਨਹੀਂ ਖਰੀਦੀ ਸਕਦੀ।
ਨਾ ਨਾ ਪੁੱਤ,
ਇਹ ਤਾਂ ਕਹਿੰਦੇ ਹੁੰਦੇ ਆ ਕਿਸਮਤ ਨਾਲ ਹੀ ਮਿਲਦੀ ਆ।
ਕਿਸਮਤ ਨਾਲ ਹੀ ਮਿਲਦਾ ਪੁੱਤ।
ਤਾਈ ਇਹ ਸਾਡੇ ਘਰੇ ਪਤਾ ਨਹੀਂ ਕਿੱਥੋਂ ਸੁੱਡਲ ਆ ਗਈ।
ਤੇ
ਹਾਂ, ਕਹਿੰਦੇ ਹੁੰਦੇ ਆ ਪੁੱਠੇ ਪੈਰਾਂ ਵਾਲੀ, ਜਿੱਦਣ ਦਾ ਸਾਡੇ ਘਰ 'ਚ ਪੈਰ ਪਾਇਆ ਸਾਡਾ ਤਾਂ ਘਰ ਹੀ ਪਿੱਛੇ ਨੂੰ ਹੋ ਗਿਆ। ਤਾਈ ਹੁਣ ਬਥੇਰੇ ਦੇਖ ਲੈ ਤੇਰੇ ਸਾਹਮਣੇ ਮੈਂ ਗਿਆ ਵਿਆਹੀ ਆ, ਦੇਖ ਲੈ ਮੇਰੇ ਜਾਂਦੀ ਦਾ ਹੀ ਮੁੰਡਾ ਹੋ ਗਿਆ ਹੈ।
ਉਹ ਮੁੰਡਾ ਹੋ ਗਿਆ।
ਫੇਰ ਫੇਰ ਦੇਖ ਲਾ ਮੇਰੀ ਸੱਸ ਹੁਣ ਉਹਦੇ ਵੀ ਇਕੱਲਾ ਹੀ ਮੁੰਡਾ ਸੀ, ਅਗਲੇ ਸਾਰੇ ਕਹਿੰਦੇ ਸੀ ਨਹੀਂ ਪੱਚੀ ਸਾਲ ਬਾਅਦ ਇਹਨਾਂ ਦੇ ਛੱਬੀ ਸਾਲ ਬਾਅਦ ਲੋਹੜੀ ਆ ਗਈ ਹੈ।
ਹਾਂ, ਹੁੰਦਾ ਹੀ ਪੁੱਤ। ਹਾਂ, ਲੋਹੜੀ ਆ ਗਈ।
ਸਾਡੇ ਸਾਰੇ ਜਿਹੜੇ ਸਾਡੇ ਤਾਈਆਂ ਚਾਚੀਆਂ ਸੀ ਉਹਨਾਂ ਦੀਆਂ ਨੂੰਹਾਂ ਸੀਗੀਆਂ, ਸਾਰੀਆਂ ਦੇ ਕੁੜੀ ਦੇਖ ਲਾ, ਕੁੜੀਆਂ ਹੀ ਕੁੜੀਆਂ ਹੋਣ, ਸਾਰੇ ਕਹਿਣ ਨੀ ਇਹਨੇ ਤਾਂ ਕਹਿੰਦੇ ਹੁੰਦੇ ਆ ਸਦੀ ਪਲਟਾਤੀ, ਉਹ ਗੱਲ ਮੇਰੀ ਹੋ ਗਈ।
ਅੱਛਾ, ਤੇ ਹਾਂ, ਪਲਟ ਜਾਂਦੀ ਪੁੱਤ, ਸਦੀ ਪਲਟ ਜਾਂਦੀ ਹੈਗੀ।
ਹਾਂ, ਹੁਣ ਕਹਿੰਦੇ ਹੁੰਦੇ ਧੀਆਂ ਪੁੱਤਾਂ ਨਾਲ ਹੀ ਆ ਤਾਈ, ਊਂ ਕੀ ਕਿਸੇ ਦਾ ਕਹਿੰਦੇ ਹੁੰਦੇ ਆਪਾਂ ਮੂੰਹ ਦੇਖਣਾਗਾ ਹੈ, ਚਾਹੇ ਲੱਖ ਇਹ ਕਹਿੰਦੇ ਹੁੰਦੇ ਆ, ਅਹ ਹੁਣ ਬਥੇਰੀ ਹੱਟੀ ਕੱਟੀ ਪਈ ਆਗੀ ਹੈ।
ਨਾ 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 ਪੁੱਤ,
ਹੁਣ ਇਹਨੂੰ ਬਥੇਰਾ ਮੈਂ ਕਹਿਣੀ ਆ ਵੀ ਭਾਈ ਦੇਖ ਸਾਨੂੰ ਤਾਂ ਚਾਹੀਦਾ ਜਵਾਕ, ਠੀਕ ਆ।
ਠੀਕ ਆ, ਠੀਕ ਆ ਪੁੱਤ।
ਹੁਣ ਦੇਖ ਘਰ ਦੇ ਵਿੱਚ ਕਹਿੰਦੇ ਹੁੰਦੇ ਆ ਹੱਸਣਗੇ ਖੇਡਣਗੇ ਹਨਾ, ਬੰਦੇ ਦਾ ਦਿਲ ਕੁਛ ਹੋਰ ਹੋਇਆ ਰਹਿੰਦਾਗਾ।
ਖੇਡਣਗੇ, ਦਿਲ ਖੁਸ਼ ਹੋ ਜਾਂਦਾ ਪੁੱਤ, ਨਾਲੇ ਉਹੀ ਗੱਲ।
ਹੁਣ ਇਹੀ ਬੈਠੀ ਆਈ ਝੁਰੀ ਜਾਨੀ ਆ ਮੈਂ ਵੀ ਚੱਲ ਕੋਈ ਨਾ ਰੱਬ ਇੱਕ ਜਵਾਕ ਦੇ।
ਹਾਂ,
ਹੁਣ ਤਾਈ ਕੈ ਸਾਲ ਹੋ ਗਏ, ਬਾਰਾਂ ਤੇਰਾਂ ਸਾਲ ਹੋ ਗਏ ਹੈਂ ਆਈ ਦੇਖਦਿਆਂ ਨੂੰ।
ਹੋਰ ਪੁੱਤ ਕਿੱਥੋਂ ਹੁੰਦਾ ਪੁੱਤ?
ਫੇਰ ਹੁਣ ਇਹ ਤਾਂ ਇਹਨੂੰ ਤਾਂ ਜਮਾ ਟੈਨਸ਼ਨ ਨਹੀਂ, ਇਹ ਤਾਂ ਖਾਂਦੀ ਆ ਦੜਕਾਉਂਦੀ ਆ, ਆ ਬਾਹਰਲੀਆਂ ਚੀਜ਼ਾਂ ਖਾਈ ਜਾਊਗੀ।
ਤੁਹਾਨੂੰ ਤਾਂ ਟੈਨਸ਼ਨ ਆ ਪੁੱਤ, ਤੁਹਾਨੂੰ ਤਾਂ ਟੈਨਸ਼ਨ ਆ ਜਦੋਂ ਤੁਹਾਡਾ ਘ- ਘਰ ਖਾਲੀ ਹੈ।
ਤਾਈ ਉਹੀ ਤਾਂ ਗੱਲ ਆ, ਕਹਿੰਦੇ ਹੁੰਦੇ ਆ ਮਾਂ ਬਾਪ ਤੋਂ ਬਾਅਦ ਤਾਂ ਭਾਈ ਭਤੀਜੇ ਹੀ ਹੁੰਦੇ ਨੇਗੇ।
ਹਾਂ, ਭਾਈ ਭਤੀਜੇ ਫੇਰ ਹੀ ਪੁੱਤ ਅੱਡੀ ਕੋਡੀ ਰਿਸ਼ਤੇਦਾਰੀ ਰਹਿ ਜਾਂਦੀ ਹੈਗੀ।
ਫੇਰ ਹਾਂ, ਹੁਣ ਮੈਂ ਕਹਿੰਦੀ ਜਦੋਂ ਲੋਕਾਂ ਵੱਲ ਦੇਖਦੇ ਆ ਇੰਨਾ ਮਨ ਖੁਸ਼ ਹੁੰਦਾ, ਕੋਈ ਫਲਾਨਾ ਕਹਿ ਦਿੰਦਾ ਸਾਡਾ ਭਤੀਜਾ ਹੋਇਆ, ਸਾਡੇ ਭਤੀਜੀ ਹੋਈ ਆ।
ਹਾਂ,
ਜਦੋਂ ਅਸੀਂ ਆਪਦੇ ਵੱਲ ਦੇਖਦੇ ਆ ਇੰਨਾ ਦਿਲ ਦੁਖੀ ਹੁੰਦਾ ਤਾਈ, ਸਾਨੂੰ ਪਤਾ।
ਖਾਂਦਾ ਪੁੱਤ ਡੋਲਾ ਖਾਂਦਾ ਮਨ।
ਹਾਂ, ਕੀ ਕਰੀਏ, ਬਾਕੀ ਆਏ ਆ ਕਹਿੰਦੇ ਹੁੰਦੇ ਆ ਕਿਸਮਤਾਂ ਦੀਆਂ ਗੱਲਾਂ ਨੇਗੀਆਂ, ਲਿਖੀਆਂ ਦੇ ਬਾਰੇ ਬਾਰੇ ਜਾਈਏ ਤਾਈ ਹਨਾ, ਵੱਧ ਤਾਂ ਕਿਸਮਤਾਂ ਦੀਆਂ ਹੀ ਨੇ।
ਠੀਕ ਆ ਪੁੱਤ, ਠੀਕ ਆ। ਹਾਂ, ਕਿਸਮਤ ਦੀ ਕਿਸਮਤ ਦੀ ਗੱਲ।
ਹਾਂ, ਜੇ ਚੰਗੀ ਕਿਸਮਤ ਹੁੰਦੀ ਤਾਂ ਸਾਲ ਛੇ ਮਹੀਨਿਆਂ ਬਾਅਦ ਚੱਲ ਜਵਾਕ ਹੋ ਜਾਂਦਾ, ਸਾਡੇ ਘਰ ਦੇ ਵਿੱਚ ਵੀ ਰੰਗ ਭਾਗ ਲੱਗ ਜਾਂਦੇ ਆ।
ਹਾਂ,
ਹੁਣ ਤੇਰੇ ਸਾਹਮਣੇ ਲੋਹੜੀ ਆਉਂਦੀ ਆ, ਹੈ ਲੋਹੜੀ ਵਾਲੀਆਂ ਆਉਂਦੀਆਂ ਨੇ, ਕਿੰਨਾ ਲੋਹੜੀ ਮੰਗਦੀਆਂ ਨੇ।
ਆਉਣਾ ਹੀ ਹੈ।
ਮੈਂ ਤਾਂ ਉਹਨਾਂ ਨੂੰ ਵੀ ਐਂ ਕਹਿੰਦੀ ਰਹਿੰਦੀ ਆ, ਮੈਂ ਕਿਹਾ ਸਾਡੇ ਮੇਰੇ ਭਾਈ ਦੇ ਘਰ ਭਾਈ ਮੁੰਡਾ ਹੋਵੇ, ਮੈਂ ਤਾਂ ਤੁਹਾਨੂੰ ਰਜਾ ਦੂੰ।
ਹਾਂ ਹਾਂ, ਅਸੀਂ ਵੀ ਅਸੀਂ ਵੀ ਖੁਸ਼ ਹੋ ਕੇ ਲੋਹੜੀ ਵੰਡ ਗਏ।
ਹਾਂ, ਉਹੀ ਤਾਂ ਗੱਲ ਹੈ ਤਾਈ। ਹੁਣ ਮੈਂ ਕਹਿੰਦੀ ਆ ਲੋਕ ਲੋਹੜੀਆਂ ਵੰਡਦੇ ਆ, ਮੇਰਾ ਤਾਂ ਮਨ ਇੰਨਾ ਡੋਬੇ ਖਾਂਦਾਗਾ।
ਖਾਂਦਾ ਪੁੱਤ ਖਾਂਦਾ ਹੈ, ਧੀਆਂ ਪੁੱਤਾਂ ਤੋਂ ਬਿਨਾਂ ਤਾਂ ਪੁੱਤ ਡੋਲੇ ਖਾਂਦਾ ਵਾ।
ਹਾਂ, ਇੱਕ ਆਏ ਆ ਤਾਈ, ਭਾਈ ਵੱਲ ਦੇਖਦੇ ਆ, ਭਾਈ ਮੇਰਾ ਹਜੇ ਥੋੜਾ ਸਿਆਣਾ ਗਾ, ਚੰਗਾ ਗਾ, ਪਰ ਆ ਜਿਹੜੀ ਭਰਜਾਈ ਆ ਨਾ ਤਾਈ, ਤੈਨੂੰ ਪਤਾ ਤਾਂ ਹੈਗਾ ਬਗਾਨੀਆਂ ਕਿੱਥੇ ਆਪਣੀਆਂ ਬਣਦੀਆਂ ਨੇਗੀਆਂ।
ਚੰਗਾ ਗਾ। ਨਾ ਨਾ ਬਣਦੀਆਂ ਨੀ ਪੁੱਤ, ਬਣਦੀਆਂ ਨੀ, ਨਾ ਨਾ ਬਣਦੀਆਂ ਨੀ ਪੁੱਤ।
ਹਾਂ, ਜਿੰਨਾ ਮਰਜ਼ੀ ਬਣਾ ਲਾ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ ਨੋਹਾਂ ਆਪਣੀਆਂ ਧੀਆਂ, ਕੋਈ ਧੀ ਧੂ ਨਹੀਂ ਹੁੰਦੀ ਹੈਗੀ। ਜਿਹੜੀਆਂ ਧੀਆਂ ਹੁੰਦੀਆਂ, ਧੀਆਂ ਤਾਂ ਧੀਆਂ ਹੀ ਰਹਿੰਦੀਆਂ ਨੇ।
ਉਹ ਤਾਂ ਧੀਆਂ ਧੀਆਂ ਤਾਂ ਧੀਆਂ ਹੀ ਰਹਿੰਦੀਆਂ ਪੁੱਤ, ਨਾ ਕਦੋਂ ਬਣਦੀਆਂ?
ਹਾਂ, ਇਹ
ਕਿੰਨਾ ਚੰਗਾ ਕਰ ਲਾ, ਕਿੰਨਾ ਕੁਛ ਕਰ ਲਾ, ਫੇਰ ਵੀ ਸੱਸ ਤੱਕ ਪੱਤੀ ਵੱਜੂ।
ਹਾਂ ਤਾਈ, ਉਹੀ ਤਾਂ ਗੱਲ ਆ ਗਈ। ਮੈਂ ਤਾਂ ਇਹਨੂੰ ਬਥੇਰਾ ਕਹਿਨੀ ਆ, ਨੀ ਕਿਤੋਂ ਦਵਾਈ ਹੋਰ ਚੱਜ ਦੇ ਡਾਕਟਰ ਤੋਂ ਲੈ ਲਾ ਤਾਈ, ਮੈਂ ਇੰਨੇ ਵਧੀਆ ਡਾਕਟਰ ਦੱਸੇ, ਮੇਰੇ ਪਿੱਛੇ ਨਹੀਂ ਲੱਗਦੀ, ਆਪਦੀ ਮਾਂ ਦੇ ਪਿੱਛੇ ਲੱਗਦੀ ਆ। ਕਦੇ ਕਹੂੰ ਮੇਰੀ ਭਾਬੀ ਐਂ ਕਹਿੰਦੀ ਆ ਵੀ ਉਹ ਤਾਂ ਤੈਨੂੰ ਯਾਦ ਆ, ਹੈ ਮੈਂ ਜਿੰਨਾ ਤੜਫਦੀ ਆ ਤਾਈ, ਉਹ ਥੋੜੀ ਤੜਫਣਗੀਆਂ।
ਜੇ ਤੁਹਾਡੇ ਤੂੰ ਯਾਦ ਨਹੀਂ। ਹਾਂ,
ਮੇਰੇ ਤਾਂ ਮਾਂ-ਬਾਪ ਦਾ ਘਰ ਹੈਗਾ, ਮੈਂ ਤਾਂ ਕਹਿੰਦੀ ਹੁੰਦੇ ਸਦਾ ਹੀ ਪੇਕੇ ਭਾਈ ਭਤੀਜਿਆਂ ਨਾਲ ਹੁੰਦੇ ਨੇਗੇ।
ਮਾਂ ਬਾਪ ਦਾ ਘਰ ਆ ਪੁੱਤ, ਭਾਈ ਭਤੀਜਿਆਂ ਨਾਲ ਹੀ ਹੁੰਦੇ ਆ ਪੁੱਤ।
ਹਾਂ, ਚੱਲ ਤਾਈ, ਕਾਹਨੂੰ ਆਪਦਾ ਦਿਮਾਗ ਖਰਾਬ ਕਰਦੇ ਆ, ਹਨਾ?
ਹਾਂ, ਹੋਰ ਕੀ ਆ ਪੁੱਤ, ਟੈਨਸ਼ਨ ਨਾ ਵਾਲੀ ਲਿਆ ਕਰ।
ਹੋਰ ਚੱਲ ਤੂੰ ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ।
ਹਾਂ, ਚੱਲ ਪੁੱਤ ਚੱਲ, ਚੱਲ ਪੁੱਤ ਕਰ ਜਾ ਕਰ ਹੋਵਾਂ ਕੰਡੇ ਤੇ ਹੁਣ ਵੀ।
ਹੋਰ।